ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੁੱਪਾਰਾਏ। ਅੱਜ Gidderbaha ਹਲਕੇ ਦੇ ਪਿੰਡਾਂ 'ਚ ਫਿਰਦੇ ਹਾਂ, ਲੋਕਾਂ ਨਾਲ ਕਰਾਂਗੇ ਗੱਲਬਾਤ, ਕਿਹਨੂੰ ਜਿਤਾਉਣਗੇ ਇਸ ਵਾਰ Gidderbaha ਤੋਂ। ਅੰਕਲ ਜੀ, ਕਿਹਨੂੰ ਪਾਉਂਗੇ ਇਸ ਵਾਰ ਵੋਟ?
ਨਹੀਂ ਯਾਰ, ਆਪਾਂ ਨਹੀਂ ਦੱਸਦੇ ਇੰਨੀ ਗੱਲ। ਨਹੀਂ ਯਾਰ, ਨਹੀਂ ਨਹੀਂ।
ਨਹੀਂ, ਫਿਰ ਜ਼ੋਰ ਕਿਹਦਾ ਲੱਗਦਾ, ਹਵਾ ਕਿਹਦੀ ਚੱਲਦੀ ਪਈ ਆ?
ਕੋਈ ਪਤਾ ਨਹੀਂ ਭਰਾਵਾ, ਆਪਾਂ ਨੂੰ ਜੋ ਕਰਦਾ ਵੀ। ਨਹੀਂ ਨਹੀਂ ਨਹੀਂ, ਡਰਾਉਣਾ ਕਿ ਆਪਾਂ ਨੂੰ ਪਤਾ ਹੀ ਨਹੀਂ ਮੈਂ ਕਿਹਾ ਮੈਂ।
ਤੁਸੀਂ ਦੱਸੋ ਕਿਹਦੀ ਹਵਾ ਚੱਲਦੀ ਪਈ ਆ?
ਕੀ ਕਹਿ ਸਕਦੇ ਆ ਭਰਾਵਾ, ਸਾਰਿਆਂ ਦੀ ਇੱਕੋ ਜਿਹੀ ਆ।
ਨਹੀਂ ਨਹੀਂ, ਫਿਰ ਵੀ।
ਮੈਨੂੰ ਡਿੰਪੀ ਦੇ ਚਾਂਸ ਜਿਹੇ ਲੱਗਦੇ ਆ।
ਚਾਂਸ ਲੱਗਦੇ ਆ। ਕਾਰਨ ਕੀ ਆ?
ਪਤਾ ਨਹੀਂ ਕਾਰਨ ਕੌਣ ਦਾ। ਕਾਰਨ ਇੱਕ ਤਾਂ ਯਾਰ ਸਾਡੇ ਜਮਾ ਚੁੱਲ੍ਹੇ ਨਾਲ ਬੈਠਾ ਹੈ।
ਅੱਛਾ ਜੀ।
ਤਰਸ ਦੇ ਆਧਾਰ ਤੇ ਪਾਉਣੇ ਆ।
ਅੱਛਾ, ਕਹਿੰਦੇ ਤਰਸ ਦੇ ਆਧਾਰ ਤੇ ਪਾਉਣੀ ਆ।
ਹਾਂਜੀ। ਕਿਉਂ? ਕਿਉਂਕਿ ਸਾਡੇ ਚੋਟੀਆਂ ਵਾਲਾ ਮਾਈਨਰ ਜਿਹੜਾ ਨਵਾਂ ਕਢਵਾ ਕੇ ਠੱਲ ਪਟਾਈ ਹੈ।
ਅੱਛਾ ਜੀ।
ਤੇ ਕਿਸਾਨ ਨੂੰ ਪਾਣੀ ਚਾਹੀਦਾ ਹੈ।
ਠੀਕ ਹੈ।
ਕਿਸਾਨ ਨੂੰ ਪਾਣੀ ਨਾਲ ਹੀ ਖੇਤੀ ਹੈ।
ਹਾਂਜੀ।
ਤੇ ਫਿਰ ਵੋਟ ਦਾ ਹੱਕਦਾਰ ਹੈਗਾ ਹੀ ਹੈ।
ਕਹਿੰਦੇ ਮੋਟਰਾਂ ਤਾਂ ਦੂਜਾ ਮਨਪ੍ਰੀਤ ਬਾਦਲ ਲਵਾ ਕੇ ਗਿਆ ਵਾ।
ਸੈਂਟਰ ਗੌਰਮੈਂਟ ਨੇ ਲਵਾਈਆਂ ਸੀਗੀਆਂ ਜੀ। ਹਾਂਜੀ। ਲਵਾਈਆਂ ਹਾਂ, ਤੇ ਉਹ ਵੀ ਹੱਕਦਾਰ ਹੈ, ਇਹ ਵੀ ਹੱਕਦਾਰ ਹੈ। ਇਹਨੂੰ ਵੀ ਐਤਕੀ ਵੇਖ ਲਓ, ਹੁਣ ਚਾਰ ਵਾਰੀ ਪਾਈਆਂ।
ਹਾਂਜੀ।
ਇਹਨੂੰ ਐਤਕੀ ਪਾ ਕੇ ਵੇਖਾਂਗੇ।
ਅੰਮ੍ਰਿਤਾ ਵੜਿੰਗ ਕਹਿੰਦੇ ਜਿੰਨੇ ਕੰਮ ਰਾਜਾ ਜੀ ਨੇ ਕੀਤੇ ਆ, ਕਿਸੇ ਕੰਮ ਕੀਤੇ ਕਿਸੇ ਨੇ ਨਹੀਂ ਹੈਗੇ। ਕੀ ਲੱਗਦਾ?
ਮੈਂ ਤਾਂ ਕੀਤੇ ਆ ਜੀ, ਤਿੰਨ ਵਾਰੀ ਇਹਨਾਂ ਨੂੰ ਪਾਈਆਂ।
ਹਾਂਜੀ।
ਐਤਕੀ ਤੁਹਾਨੂੰ ਦੱਸਿਆ ਵੀ ਐਤਕੀ ਇਹਨੂੰ ਪਾ ਕੇ ਵੇਖਾਂਗੇ।
ਦੋ ਵੈਰੀ ਪਾ ਕੇ
ਜਮਾਂ ਪਾ ਕੇ ਵੇਖਣੀਆਂ ਪੱਕੀਆਂ ਠੋਕ ਕੇ।
ਠੀਕ ਹੈ ਜੀ।
ਹਾਂ, ਬਾਕੀ ਟਾਈਮ ਉਹਨਾਂ ਤੋਂ ਲੈ ਲਓ।
ਆ ਦੇ ਆ ਬਾਪੂ ਜੀ ਬੈਠੇ ਆ। ਬਾਪੂ ਜੀ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਅਸੀਂ ਤਾਂ ਭਰਾਵਾ ਕਾਂਗਰਸ ਨੂੰ ਪਾਉਣੇ, ਜਿੱਤੇ ਹਰੇ ਕੋਈ।
ਅੱਛਾ, ਜਿੱਤੇ ਹਰੇ ਕੋਈ ਵੀ।
ਹਾਂ।
ਠੀਕ ਹੈ ਜੀ। ਤੇ ਡਿੰਪੂ ਨੂੰ ਮੌਕਾ ਤੁਸੀਂ ਨਹੀਂ ਦਿਓਗੇ? ਡਿੰਪੂ ਨੂੰ ਮੌਕਾ ਨਹੀਂ ਦਿਓਗੇ?
ਡਿੰਪੀ ਨੂੰ ਅਸੀਂ ਤਾਂ ਦਿੰਦੇ ਨਹੀਂ, ਹੋਰ ਲੋਕ ਤਾਂ ਦੇ ਹੀ ਜਾਂਦੇ ਆ।
ਅੱਛਾ, ਤੁਸੀਂ ਨਹੀਂ ਦਿੰਦੇ। ਪਤਾ ਨਹੀਂ ਹੈਗਾ। ਆਓ, ਆਹ ਬੈਠੇ ਆ ਬਜ਼ੁਰਗ। ਬਾਪੂ, ਕੀ ਲੱਗਦਾ ਫਿਰ ਕਿਹਨੂੰ ਜਿਤਾਓਗੇ ਇਸ ਵਾਰ?
ਕਾਂਗਰਸ ਨੂੰ, ਕਾਂਗਰਸ ਨੂੰ।
ਕਾਰਨ ਕੀ ਆ?
ਉਹਨੇ ਕੰਮ ਕਰਿਆ ਹੈ।
ਡਿੰਪੀ ਵੀ ਕਹਿੰਦਾ ਮੈਨੂੰ 2.5 ਸਾਲ ਦਾ ਮੌਕਾ ਦੇ ਦਿਓ, ਦੇਣਾ ਨਹੀਂ ਮੌਕਾ ਨੂੰ?
ਉਹ ਤਾਂ ਹੁਣ ਟਾਈਮ ਹੀ ਦੱਸੂ।
ਅੱਛਾ, ਟਾਈਮ ਹੀ ਦੱਸੂਗਾ ਮੌਕਾ ਦੇਣਾ ਕਿ ਨਹੀਂ।
ਹਾਂ।
ਬਾਪੂ, ਕੀ ਲੱਗਦਾ ਕਿਹਨੂੰ ਜਿਤਾਓਗੇ?
ਅਸੀਂ ਕਾਂਗਰਸ ਨੂੰ ਪਾ ਦਾਂਗੇ।
ਇਹ ਵੀ ਕਾਂਗਰਸ ਨੂੰ?
ਹੋਰ।
ਬਾਪੂ ਤੁਹਾਡਾ?
ਉਹ ਭਰਾਵਾ, ਕੋਈ ਪਤਾ ਨਹੀਂ ਕਿੱਥੇ ਪੈਣੀ ਆ।
ਅੱਛਾ।
ਨਹੀਂ ਨਹੀਂ, ਉਹ ਲੱਗਦੇ ਤਾਂ ਡਿੰਪੀ ਦੇ ਆਏ ਸੀ ਚਾਂਸ।
ਸਾਰਿਆਂ ਨੂੰ ਪਤਾ।
ਤੁਹਾਡਾ?
ਸਾਰਿਆਂ ਨੂੰ ਪਤਾ, ਫਿਰ ਡਿੰਪੀ ਦੇ ਹੀ ਆ ਚਾਂਸ ਦੇਣਾ ਚਾਹੀਦਾ।
ਅੱਛਾ, ਤਾਂ ਉਹਨੂੰ ਚਾਂਸ ਕਿਉਂ ਦੇਣਾ ਚਾਹੀਦਾ ਵਾ? ਕਾਰਨ ਕੀ ਆ?
ਕਾਰਨ ਤਾਂ ਹੁਣ ਉਹਦੇ ਤਾਂ ਕੰਮ ਕੀਤੇ ਆ, ਚੱਲ ਫਿਰ ਕਾਂਗਰਸ ਇੱਕੋ ਹੀ ਗੱਲ ਆ ਫਿਰ।
ਅੱਛਾ, ਇੱਕੋ ਹੀ ਗੱਲ ਆ, ਜਿਹਨੂੰ ਮਰਜ਼ੀ ਦੇ ਦਿਓ।
ਹਾਂ।
ਆਹ ਦੇ ਬਾਪੂ ਮਗਰ ਖੜਾ, ਬਾਪੂ ਨਾਲ ਪੁੱਛਦੇ ਆ। ਬਾਪੂ ਕੀ ਲੱਗਦਾ? ਬਾਪੂ ਕੀ ਲੱਗਦਾ ਕਿਹਨੂੰ ਬਣਾਉਂਗੇ ਫਿਰ?
ਅਸੀਂ ਤਾਂ ਰਾਜੇ ਨੂੰ ਪਾਉਣੇ।
ਰਾਜੇ ਨੂੰ? ਕਿਉਂ, ਕਾਰਨ ਕੀ ਆ?
ਹੋਰ ਅਸੀਂ ਤਾਂ ਰਾਜੇ ਨੂੰ।
ਕਾਰਨ ਕੀ ਆ?
ਹਾਂ, ਹੋਰ ਕਾਰਨ ਹੀ ਬਸ ਕੁਛ ਨਹੀਂ।
ਠੀਕ ਆ, ਕੁਝ ਨਹੀਂ ਕਾਰਨ, ਵੋਟ ਰਾਜੇ ਨੂੰ। ਤੁਹਾਡੀ ਜੀ?
ਅਸੀਂ ਤਾਂ ਜਿਉਂ ਵੋਟ ਬਣੀ ਹੈ, ਅਸੀਂ ਤਾਂ ਕਾਂਗਰਸੀ ਹਾਂ ਪਹਿਲੇ ਦਿਨੋਂ ਹੀ।
ਅੱਛਾ ਜੀ।
ਪੱਕੇ ਹੀ ਹੈ ਜਮਾਂ ਪਾਉਂਦੇ ਹਾਂ।
ਪੱਕੇ ਕਾਂਗਰਸੀ।
ਪੱਕੇ।
ਜੇਕਰ ਅਜਿਹੇ ਹੋਰ ਸਰਵੇ ਦੇਖਣਾ ਚਾਹੁੰਦੇ ਹੋ ਤਾਂ ਹੁਣੇ ਹੀ Vasda Punjab ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ।
ਆ ਹੋਰ ਨਾਲ ਖੜਿਆ ਬਾਪੂ, ਕੀ ਲੱਗਦਾ ਵਾ, ਕੀ ਕਰੋਗੇ, ਕੀ ਜਿਤਾਓਗੇ?
ਪਾਰਟੀ ਨੇ ਐਤਕੀ ਬਾਈਕਾਟ ਕੀਤਾ।
ਅੱਛਾ, ਅਕਾਲੀ ਦਲ ਵਾਲੇ ਕਿੱਧਰ ਜਾਣਗੇ ਐਕਟਿਵ ਇਸ ਵਾਰ?
ਮੈਂ ਆਪਾਂ
ਘਰੇ ਰਹਿਣਗੇ?
ਘਰੇ ਹੀ ਬੈਠੇ ਆ ਤਾਂ।
ਵੋਟ ਦੀ ਪਾਉਣੀ ਹੈਗੀ ਫਿਰ। ਇਹ ਵੀ ਠੀਕ ਹੈ। ਬਾਪੂ ਜੀ, ਕੀ ਲੱਗਦਾ ਵਾ, ਕਿਹਨੂੰ ਜਿਤਾਓਗੇ ਇਸ ਵਾਰ?
ਡਿੰਪੀ ਢਿੱਲੋਂ ਨੂੰ।
ਕਾਰਨ ਕੀ ਆ?
ਹੈਂ?
ਕਾਰਨ ਕੀ ਆ?
ਕਾਰਨ ਇਹੀ ਹੈ ਵੀ ਸਰਕਾਰ ਉਹਨਾਂ ਦੀ, ਉਹ ਬਹਾਨਾ ਨਹੀਂ ਮਾਰ ਸਕਦਾ ਮੁੜ ਕੇ ਕਿਸੇ ਦੇ ਘਰੇ ਜਾ ਕੇ ਵੀ ਯਾਰ ਵੀ ਮੈਂ ਸਾਡੀ ਸਰਕਾਰ ਤਾਂ ਨਹੀਂ, ਕੰਮ ਕਿੱਥੋਂ ਕਰੀਏ। ਹੁਣ ਜੇ ਰਾਜਾ ਜਿੱਤ ਗਿਆ ਤਾਂ ਲੁਧਿਆਣੇ ਜਾ ਕੇ ਬਹਿ ਜਾਊਗਾ, ਹੈ ਆਖ ਦੂਗਾ ਯਾਰ ਵੀ ਇੱਥੇ ਸਰਕਾਰ ਤਾਂ ਨਹੀਂ ਆਪਣੀ, ਨਾ ਸੈਂਟਰ 'ਚ ਨਾ ਥੱਲੇ ਨਾ ਉੱਤੇ ਹੈ।
ਅੱਛਾ ਜੀ।
ਕਿ ਨਹੀਂ?
ਠੀਕ ਹੈ।
ਡਿੰਪੀ ਨੂੰ ਤਾਂ ਜਿਤਾਵਾਂਗੇ ਵੀ ਯਾਰ ਉਹ ਹੁਣ ਫਿਰ ਮੁੜ ਕੇ ਸਾਰੇ ਕੰਮ ਵੀ ਕਰਾਊਗਾ ਜਦੋਂ ਸਰਕਾਰ ਉਹਦੀ, ਧੱਕੇ ਨਾਲ ਵੀ ਕਰਾ ਦਾਂਗੇ, ਕਹਿ ਦਾਂਗੇ ਯਾਰ ਵੀ ਤੂੰ ਕੱਲ ਪਰਸੋਂ ਦਾ ਤੈਨੂੰ ਬਣਾਇਆ ਕਿ 2 ਸਾਲਾਂ ਵਾਸਤੇ ਤੂੰ ਕਹਿ ਕੇ ਬਣਿਆ ਵੀ ਮੈਨੂੰ ਬਾਅਦ ਚ ਤੁਸੀਂ ਆਪੇ ਵੋਟ ਪਾਉਂਗੇ ਜਦੋਂ ਮੈਂ ਤੁਹਾਡਾ ਐਤਕੀ ਕੰਮ ਚੰਗਾ ਕਰੂੰਗਾ। ਬਾਕੀ ਕਿਰਾਏ ਵੀ ਪਹਿਲਾਂ ਬਹੁਤ ਨੇ ਪਿੰਡ 'ਚ ਕੰਮ।
ਠੀਕ ਹੈ ਜੇ
ਆ ਸਾਡੇ ਇੱਥੇ ਜੱਟਾਂ ਦੇ ਕੰਮ ਕਰਾਏ ਇਹਨੇ, ਹਰ ਇੱਕ ਕੱਸੀ ਸੂਆ ਇੱਧਰ ਇਹਨੇ ਬਣਵਾਇਆ ਡਿੰਪੀ ਢਿੱਲੋਂ ਨੇ।
ਅੱਛਾ ਜੀ।
ਹਾਂ ਹਾਂ।
ਜੇ ਆਪਾਂ ਗੱਲ ਕਰੀ ਰਾਜਾ ਵੜਿੰਗ ਦੀ, ਕਹਿ ਰਾਜਾ ਵੜਿੰਗ ਹੁਣ ਕਹਿ ਰਹੇ ਆ ਵੀ ਜਿੰਨੇ ਕੰਮ ਮੈਂ ਕਰਾਇਆ ਕਿਸੇ ਨੇ ਕਰਾਏ ਨਹੀਂ ਹੈਗੇ।
ਰਾਜੇ ਵੜਿੰਗ ਨੇ ਸਾਡੇ ਪਿੰਡ 'ਚ ਕੋਈ ਕੰਮ ਨਹੀਂ ਕਰਾਇਆ, ਕੋਈ ਬਾਂਹ ਖੜੀ ਨਹੀਂ ਕਰਕੇ ਕਹਿ ਸਕਦਾ ਵੀ ਉਹਨੇ ਕਰਾਇਆ ਯਾਰ। ਬਾਕੀ ਸਾਡੇ ਪਾਸੇ ਤਾਂ ਜਮਾਂ ਹੀ ਨਹੀਂ ਕਰਾਇਆ ਉਹਨੇ।
ਅੱਛਾ ਜੀ।
ਸਾਡੇ ਪਾਸੇ ਤਾਂ ਇੰਨੇ ਬੰਦੇ ਬੈਠੇ ਜਿਹੜੇ ਸਾਡੇ ਪਾਸੇ ਤੈਨੂੰ ਪੁੱਛ ਕੇ ਵੇਖ ਵੀ ਕੀ ਕਰਾਇਆ ਹੈ।
ਜੇ ਗੱਲ ਕਰੀਏ ਮਨਪ੍ਰੀਤ ਬਾਦਲ ਵੀ 14 ਸਾਲ ਦਾ ਬਨਵਾਸ ਕੱਟ ਕੇ ਆਇਆ ਵਾ, ਕੀ ਲੱਗਦਾ?
ਬਾਦਲ ਤਾਂ ਨਹੀਂ ਬਣਦਾ ਵਿਚਾਰਾ। ਮਨਪ੍ਰੀਤ ਬਾਦਲ ਐਡੇ ਛੇਤੀ ਬੀਜੇਪੀ ਨੂੰ ਵੋਟ ਨਹੀਂ ਨਾ ਪਾਉਂਦੇ ਲੋਕ।
ਅੱਛਾ ਜੀ।
ਅਗਲਾ ਕਹਿੰਦਾ ਸਿਲੰਡਰ ਪਹਿਲਾਂ 500 ਦਾ ਸੀਗਾ ਤੇ ਹੁਣ ਜਦੋਂ ਅੱਜ ਬੀਜੇਪੀ ਦੀ ਸਰਕਾਰ ਵੇਲੇ ਆ ਕੇ ਤੇ 950 ਦਾ 1000 ਦਾ ਹੋ ਗਿਆ ਹੁਣ।
ਹਾਂਜੀ।
ਹੈ ਅਗਲੇ ਪਿੱਛੇ ਹਟ ਗਏ। ਪਹਿਲਾਂ ਤਾਂ ਇੱਕ ਇੱਕ ਸਿਲੰਡਰ ਮੁਫਤ ਹੀ ਦੇਤਾ ਤੇ ਬਾਅਦ ਚ ਉਹੀ ਚੱਕ ਤੇ ਦੁੱਗਣੇ ਰੇਟ ਬਣਾ ਦੇ ਉਹਨਾਂ ਦੇ।
ਬਾਈ, ਕੀ ਲੱਗਦਾ, ਕਿਹਨੂੰ ਜਿਤਾਓਗੇ ਇਸ ਵਾਰ?
ਅਸੀਂ ਤਾਂ ਜੀ ਰਾਜੇ ਨੂੰ ਜਿਤਾਵਾਂਗੇ।
ਕਾਰਨ ਕੀ ਆ?
ਕਾਰਨ ਕੀ ਆ, ਡਿੰਪੀ ਨੇ ਕੰਮ ਹੀ ਨਹੀਂ ਕੀਤਾ ਜੀ ਕੋਈ।
ਅੱਛਾ, ਡਿੰਪੀ ਦਾ ਆਇਆ ਹੀ ਨਹੀਂ ਹੈਗਾ ਕਹਿੰਦੇ।
ਹੈ?
ਡਿੰਪੀ ਦਾ ਆਇਆ ਹੀ ਨਹੀਂ ਹੈਗਾ, ਕੰਮ ਕੀ ਕਰਨਾ ਉਹਨੇ?
ਡਿੰਪੀ ਦਾ ਜਦੋਂ ਅਕਾਲੀਆਂ ਦਾ ਨਹੀਂ ਹੋਇਆ, 35 ਸਾਲ ਹੋ ਗਏ, ਤੇ ਇਹਨਾਂ ਦਾ ਕੀ ਹੋ ਜਾਊਗਾ? ਜਿਹੜੇ Gidderbaha ਸ਼ਹਿਰ ਦਾ ਕੀ ਹੋ ਜਾਊਗਾ?
ਅੱਛਾ ਜੀ।
ਹੈ ਕੀ ਵਿਕਾਸ ਕੀਤਾ ਅੱਜ ਉਹਨੇ?
ਰਾਜਾ ਵੜਿੰਗ ਨੇ ਕੀ ਵਿਕਾਸ ਕੀਤਾ?
ਰਾਜਾ ਵੜਿੰਗ ਨੇ ਹਰ ਇੱਕ ਕੰਮ ਰਾਜਾ ਵੜਿੰਗ ਨੇ ਕੀਤੇ ਆ। ਪੈਨਸ਼ਨਾਂ ਬੁੜੀਆਂ ਦੀਆਂ 1500 ਉਹਨੇ ਕੀਤੀ।
ਅੱਛਾ ਜੀ।
ਠੀਕ ਹੈ।
ਅੱਛਾ ਜੀ।
ਤੇ ਬੱਸਾਂ ਦਾ ਕਿਰਾਇਆ ਮਾਫ ਉਹਨੇ ਕੀਤਾ ਜੀ।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ।
ਤੇ ਆਹ ਸੀਵਰੇਜ ਦਾ ਕੰਮ ਸਾਰਾ ਉਹਨੇ Gidderbaha ਸ਼ਹਿਰ 'ਚ ਕੀਤਾ।
ਅੱਛਾ ਜੀ।
ਰਾਜੇ ਦੇ ਕੰਮ ਬੋਲਦੇ ਆ। ਡਿੰਪੀ ਦਾ ਦਲ ਬਦਲੂ ਹੋ ਗਿਆ। ਇਹੀ ਬੰਦਾ ਜਿਹੜਾ ਅੱਜ ਭਗਵੰਤ ਮਾਨ ਨੂੰ ਮਾੜਾ ਕਹਿੰਦਾ ਹੁੰਦਾ ਸੀ, ਅੱਜ ਉਹ ਬੰਦਾ ਉਹ ਚੰਗਾ ਹੋ ਗਿਆ ਭਗਵੰਤ ਮਾਨ ਸਾਹਿਬ।
ਠੀਕ ਹੈ। ਬਾਈ, ਕੀ ਲੱਗਦਾ, ਕਿਹਨੂੰ ਜਿਤਾਓਗੇ ਇਸ ਵਾਰ?
ਮੈਂ ਤਾਂ ਉਹਦੇ ਹੱਕ ਅੰਦਰ ਕੀ ਦੱਸ ਸਕਦਾ, ਪਾ ਦਾਂਗੇ ਕੋਈ ਨਹੀਂ ਵੋਟਾਂ ਤਾਂ।
ਕਿਹਨੂੰ ਪਾਓਗੇ ਦੱਸੋ ਇੱਕ ਵਾਰੀ।
ਯਾਰ ਕਿ ਮੌਕਾ ਹੀ ਦੱਸੂ ਬਾਈ ਯਾਰ।
ਇਹ ਮੌਕਾ ਆਇਆ ਨਹੀਂ, ਇੱਕ ਦਿਨ ਤਾਂ ਰਹਿ ਗਿਆ ਵਿਚਾਲੇ ਯਾਰ।
ਨਹੀਂ, ਇਹ ਮੌਕਾ ਜਮਾ ਉੱਤੇ ਜਾ ਕੇ ਬਣਾਉਣਾ ਚਾਹੀਦਾ ਨਾ।
ਅੱਛਾ ਯਾਰ, ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਕੀ ਆ ਵੀ ਗੱਲ ਆਏ ਆ ਵੀ ਇਹ ਸਾਡੇ ਵਰਗੇ ਗਰੀਬ ਬੰਦੇ ਇਹਨਾਂ ਚੀਜ਼ਾਂ ਤੇ ਬੋਲ ਨਹੀਂ ਸਕਦੇ। ਅਸੀਂ ਕੰਮ ਸਾਰਿਆਂ ਤੋਂ ਲੈਣਾ, ਠੀਕ ਆ?
ਹਾਂਜੀ।
ਅਸੀਂ ਤਾਂ ਮੌਕੇ ਤੇ ਜਾ ਕੇ ਪਤਾ ਲੱਗਦਾ ਵੀ ਹਾਂ ਪਾਤੀ।
ਬਸ ਠੀਕ ਆ।
ਠੀਕ ਹੈ ਨਾ?
ਪਰ ਗੱਲ ਇਹ ਆ ਵੀ ਉਹਦੇ ਖੰਤਰਾ ਵੀ ਝਾੜੂ ਨਹੀਂ ਪਹਿਲਾਂ ਵੀ ਪਾਈਆਂ ਤੇ ਕੁਛ ਸ਼ਾਇਦ ਕੀ ਥੋੜ੍ਹੀਆਂ ਪਾਵਾਂਗੇ ਵੋਟਾਂ। ਹਾਂ, ਬਾਕੀ ਵੋਟਾਂ ਦੇਖੋ ਮੌਕੇ ਤੇ ਜਾ ਕੇ ਉਹਦੇ ਖੰਤਰਾ ਕੀ ਪਤਾ ਮਾੜਾ ਮੋਟਾ ਹੋਰ ਪਾਸੇ ਪਾ ਸਕਦੇ ਹਾਂ। ਹਾਂ, ਬਾਕੀ ਯਾਰ ਬਾਈ ਆਪਾਂ ਤਾਂ ਕੰਮ ਲੈਣੇ, ਸਿੱਧੀ ਗੱਲ ਆ। ਪਰ ਇੱਕ ਗੱਲ ਆ ਵੀ ਜ਼ਰੂਰ ਕਾਂਗਰਸ ਨੇ ਪਹਿਲਾਂ ਵੀ ਕੰਮ ਕੀਤੇ ਆ, ਜਿਹੜੀ ਗੱਲ ਆ। ਹਾਂ, ਪਹਿਲਾਂ ਵੀ ਕੰਮ ਕੀਤੇ ਆ, ਜਿਹੜੀ ਗੱਲ ਆ। ਉਹਨਾਂ ਨੇ ਪਿੰਡ ਦਾ ਵੀ ਸਾਰਾ ਵਿਕਾਸ ਉਹਦੇ ਖੰਤਰਾ ਕਿੰਨਾ ਕੀਤਾ। ਕੋਈ ਗਲੀ ਨਹੀਂ ਜਿਹੜੀ ਉਹਦੇ ਖੰਤਰਾ ਹੁਣ ਪੱਕੀ ਨਾ ਹੋਵੇ, ਸਾਰੀਆਂ ਗਲੀਆਂ ਪੱਕੀਆਂ ਹੋਈਆਂ ਨਾ।
ਤੇ ਵੋਟ ਕਿਹਨੂੰ ਪਾਉਣੀ ਆ? ਸਾਰਿਆਂ ਦੇ ਕੰਮ ਵਧੀਆ ਗਿਣਾ ਤੇ।
ਵੋਟ ਨਹੀਂ, ਫਿਰ ਉਹਦੇ ਖੰਤ ਸਾਂਝੀਆਂ ਪਾਵਾਂਗੇ ਨਾ ਵੀ, ਫਿਰ ਵਿੱਚ ਦੋ ਉਹਨਾਂ ਨੂੰ ਪਾ ਦਾਂਗੇ, ਦੋ ਉਧਰ ਪਾ ਦਾਂਗੇ ਨਾ ਵੀ।
ਬਾਈ ਵੀ ਠੀਕ ਆ।
ਸਹੀ ਆ, ਫਿਰ ਕਿਸੇ ਦਾ ਨਾ ਉਹਦੇ ਮੂੰਹ ਮੱਥਾ ਸਾਰਿਆਂ ਦਾ ਰੱਖਣਾ ਜ਼ਰੂਰੀ ਆ।
ਇਹ ਵੀ ਕੰਮ ਠੀਕ ਆ। ਅੰਕਲ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਮਨਪ੍ਰੀਤ ਨੂੰ।
ਕਾਰਨ?
ਬੀਜੇਪੀ।
ਕਾਰਨ ਕੀ ਆ?
ਕਾਰਨ ਮੋਦੀ ਵੱਲੋਂ ਸਹੂਲਤਾਂ ਨਹੀਂ ਗਰੀਬਾਂ ਨੂੰ ਮਿਲਦੀਆਂ, ਸਾਰੀਆਂ ਸਹੂਲਤਾਂ ਮੋਦੀ ਵੱਲੋਂ ਆ ਰਹੀਆਂ, ਮੋਦੀ ਸਰਕਾਰ ਵੱਲੋਂ।
ਅੱਛਾ ਜੀ। ਕਹਿੰਦੇ ਰਾਜਾ ਵੜਿੰਗ ਨੇ ਜਿੰਨੇ ਕੰਮ ਕਰਾਇਆ ਕਿਸੇ ਨੇ ਨਹੀਂ ਕਰਾਇਆ, ਕੀ ਲੱਗਦਾ?
ਉਹਨੇ ਕੁਛ ਨਹੀਂ ਕੀਤਾ, ਇੱਥੇ ਲਾਰੇ ਲੱਗ ਕੇ ਇੱਥੇ ਤੁਰ ਗਏ, ਇੱਥੇ ਇਲੈਕਸ਼ਨ ਜਿੱਤ ਕੇ ਗਿਆ ਸੀ, ਮੁੜ ਕੇ ਆਇਆ ਨਹੀਂ। ਹੁਣ ਆਇਆ ਵੋਟਾਂ ਵੇਲੇ। ਹੁਣ ਵੋਟਾਂ ਲੈਣ ਹੁਣ ਦੁਬਾਰੇ ਆਏ ਆ, ਮੁੜ ਕੇ ਉਹ ਆਇਆ ਖੜਾ ਨਹੀਂ ਰਿਹਾ ਕੋਈ।
ਅੱਛਾ ਜੀ। 2.5 ਸਾਲ ਤਾਂ ਕਹਿੰਦੇ ਡਿੰਪੀ ਢਿੱਲੋਂ ਵੀ ਮੰਗਦਾ ਪਿਆ।
ਡਿੰਪੀ ਬਹੁਤ ਮਿਹਨਤ ਕਰ ਰਿਹਾ ਵਿਚਾਰਾ, ਉਹਦੀ ਵੇਖੋ ਜੀ ਮਿਹਨਤ ਪੱਲੇ ਪਏ ਤਾਂ।
ਠੀਕ ਹੈ।
ਹਾਂ, ਡਿੰਪੀ ਠੀਕ ਹੈ ਬੰਦਾ ਵੈਸੇ।
ਠੀਕ। ਅੰਕਲ ਜੀ, ਕੀ ਚੱਲਦੀ ਪਈ ਹਵਾ Gidderbaha ਦੀ?
ਹਵਾ ਚੱਲਦੀ ਡਿੰਪੀ ਢਿੱਲੋਂ ਦੀ।
ਕਾਰਨ ਕੀ ਆ?
ਕਾਰਨ ਕੀ, ਵਿਚਾਰਾ ਤਿੰਨ ਵਾਰੀ ਦੋ ਵਾਰੀ ਪਹਿਲਾਂ ਹਾਰ ਗਿਆ।
ਹਾਂਜੀ।
ਤੇ ਹੁਣ ਉਹਦੀ ਹਵਾ ਲੋਕਾਂ ਨੇ ਬਣਾਤੀ ਹੈ।
ਨਹੀਂ, ਫਿਰ ਕਹਿੰਦੇ ਰਾਜਾ ਵੜਿੰਗ ਦੇ ਕੰਮ ਕਾਰ ਵਧੀਆ ਨਹੀਂ ਲੱਗੇ।
ਰੌਲਾ ਤਾਂ ਕੀਤਾ ਕੀ ਹੈ?
ਕੋਈ ਨਹੀਂ ਕੀਤਾ ਰਾਜੇ ਨੇ ਇੱਥੇ ਸਾਨੂੰ।
ਰੌਲਾ ਤਾਂ ਉਹਨਾਂ ਨੇ 12 ਸਾਲ ਉਹਨੇ ਕਰ ਲਈ।
ਹਾਂਜੀ।
ਤੇ 16 ਸਾਲ ਮਨਪ੍ਰੀਤ ਕਰ ਗਿਆ। ਹੁਣ ਇਹਨੂੰ ਮੌਕਾ ਦੇਣਾ ਚਾਹੀਦਾ ਵਿਚਾਰੇ ਨੂੰ।
2.5 ਸਾਲ ਕਹਿੰਦੇ ਮੌਕਾ ਦੋਗੇ?
ਹਾਂ, ਮੌਕਾ ਦੇਣਾ ਚਾਹੀਦਾ।
ਅੰਕਲ ਜੀ, ਤੁਹਾਡੇ ਹਿਸਾਬ ਨਾਲ ਕੌਣ ਕਿਹਦੀ ਹਵਾ ਚੱਲਦੀ ਪਈ ਆ?
ਹਵਾ ਤਾਂ ਬਾਈ ਡਿੰਪੀ ਦੀ ਚੱਲਦੀ ਹੈ ਸਾਡੇ ਤਾਂ।
ਕਾਰਨ ਕੀ ਆ?
ਕਾਰਨ ਇਹਨਾਂ ਨੇ ਕੰਮ ਹੀ ਨਹੀਂ ਕੀਤਾ ਕੋਈ ਵੀ।
ਅੱਛਾ ਜੀ, ਕੰਮ ਨਹੀਂ ਕੀਤਾ ਹੈਗਾ।
ਕੋਈ ਨਹੀਂ, ਕੁਛ ਨਹੀਂ ਕੀਤਾ ਰਾਜੇ ਵੜਿੰਗ ਨੇ, ਕਿੰਨਾ ਚਿਰ ਹੋ ਗਿਆ।
ਉਹ ਕਹਿੰਦੇ ਜਿੰਨਾ ਕੰਮ ਅਸੀਂ ਕੀਤਾ, ਕੀਤਾ ਕਿਸੇ ਨੇ ਨਹੀਂ ਹੈਗਾ।
ਮੈਨੂੰ ਤਾਂ ਦੱਸਦਾ ਨਹੀਂ ਯਾਰ ਕਿਤੇ ਕੀਤਾ ਹੈਂ। ਆਵਾਜ਼ ਨਹੀਂ ਵਿਖਾਉਂਦੇ, ਜਦੋਂ ਵੋਟਾਂ ਲੈ ਕੇ ਜਾ ਵੜਦਾ ਮੁੜ ਕੇ ਇੱਥੇ ਆਉਂਦਾ ਹੀ ਨਹੀਂ ਉਹ।
ਅੱਛਾ ਜੀ।
ਜਦੋਂ ਵੋਟਾਂ ਆ ਜਾਂਦੀਆਂ ਉਦੋਂ ਆ ਜਾਂਦੇ ਆ।
ਅੱਛਾ ਜੀ।
ਹੂੰ।
ਬਾਪੂ, ਕੀ ਲੱਗਦਾ ਕਿਹਨੂੰ ਜਿਤਾਓਗੇ?
ਅਸੀਂ ਤਾਂ ਭਾਈ ਡਿੰਪੀ ਢਿੱਲੋਂ ਨੂੰ ਪਾਵਾਂਗੇ ਵੋਟ।
ਕਾਰਨ ਕੀ ਆ?
ਕਾਰਨ ਬਸ ਆਹੀ ਜਿਹੜੇ ਬੋਲੀ ਜਾਂਦਾ ਇਹ।
ਅੱਛਾ ਜੀ।
ਹਾਂ।
ਤੇ ਮਨਪ੍ਰੀਤ ਬਾਦਲ ਵੀ ਕਹਿੰਦਾ ਮੈਂ 14 ਸਾਲ ਦਾ ਬਨਵਾਸ ਕੱਟ ਕੇ ਆਇਆ ਮੈਂ, ਮੌਕਾ ਦਵਾਂਗੇ?
ਨਾ, ਪਹਿਲਾਂ ਵੀ ਬਹੁਤ ਮੌਕੇ ਦਿੱਤੇ ਆ ਬੰਦਿਆਂ ਨੂੰ ਉਹਨਾਂ ਨੂੰ।
ਅੱਛਾ ਜੀ।
ਹਾਂ, ਹੁਣ ਨਹੀਂ, ਹੁਣ ਤਾਂ ਨਵੇਂ ਬੰਦੇ ਨੂੰ ਵੋਟ ਪਾਵਾਂਗੇ, ਵੇਹਣੇ ਇਹ ਕੀ ਕਰੂਗਾ।
ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਲੱਗਦਾ ਤੇ ਇਹ ਹੈ ਜੀ ਹੁਣ ਡਿੰਪੀ ਅੱਗੇ ਆ ਕਿਹਨਾਂ ਦਾ।
ਅੱਛਾ ਜੀ।
ਡਿੰਪੀ ਨੂੰ ਅਸੀਂ ਪਾਵਾਂਗੇ, ਆ ਸਾਰਾ ਏਰੀਆ ਡਿੰਪੀ ਵਾਲਾ ਹੀ।
ਕਾਰਨ ਕੀ ਆ?
ਸਾਰਾ ਆਂਦੇ ਵੀ ਭੱਜ ਗਿਆ ਇਹ ਇੱਥੋਂ, 5 ਸਾਲ ਵਾਸਤੇ ਚੁਣਿਆ ਸੀ ਵੀ ਨਾ ਜਾਂਦਾ ਤਾਂ ਵੋਟ ਪੈਂਦੀ ਨਹੀਂ।
ਅੱਛਾ ਜੀ।
ਵੀ ਐਤਕੀ ਚਾਂਸ ਡਿੰਪੀ ਨੂੰ ਦੇ ਦਿਓ 2 ਸਾਲ ਵਾਸਤੇ।
ਅੱਛਾ ਜੀ।
ਜੇ ਕੰਮ ਕਰੂਗਾ ਤਾਂ ਕਹਾਂਗੇ।
ਠੀਕ ਹੈ ਜੀ।
2 ਸਾਲ ਹੀ ਆ, ਆਹ 2 ਸਾਲਾਂ ਬਾਅਦ।
ਇਹ ਵੀ ਕਹਿੰਦੇ ਆ ਵੀ ਜਿੰਨੇ ਕੰਮ ਰਾਜਾ ਵੜਿੰਗ ਨੇ ਕਰਾਇਆ ਕਿਸੇ ਨੇ ਕੀਤਾ ਹੈ।
ਲੋਕਾਂ ਨੇ ਇਹੀ ਸਾਰਾ ਇਹਨੂੰ ਤਿੰਨ ਵਾਰੀ ਜਿਤਾਤਾ।
ਅੱਛਾ ਜੀ।
ਵੀ ਐਤਕੀ ਤਾਂ ਡਿੰਪੀ ਢਿੱਲੋਂ ਨੂੰ ਵੇਖ ਲਓ।
ਅੱਛਾ ਜੀ, ਇਹ ਵੈਸੇ ਹੀ ਦੇਖਣਾ ਹੈ?
ਹੈਂ?
ਵੈਸੇ ਹੀ ਦੇਖਣਾ।
ਹਾਂ।
ਬਾਈ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਨਹੀਂ ਯਾਰ, ਆਪਾਂ ਨਹੀਂ ਕੁਛ ਕਹਿ ਸਕਦੇ ਯਾਰ। ਉਹ ਨਹੀਂ ਨਹੀਂ ਬਾਈ।
ਆਦੇ ਬਾਈ ਖੜਾ। ਬਾਈ, ਕੀ ਲੱਗਦਾ ਕਿਹਨੂੰ? ਅੱਛਾ ਬਾਪੂ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਦੇਖੋ ਕੌਣ ਜਿੱਤਦਾ ਬਈ।
ਕਿਹਦਾ ਮੁਕਾਬਲਾ ਲੱਗਦਾ, ਕਿਹਦੇ ਵਿੱਚ ਮੁਕਾਬਲਾ ਵਾ?
ਮੁਕਾਬਲਾ ਤਾਂ ਡਿੰਪੀ ਤੇ ਕਾਂਗਰਸ ਦਾ ਲੱਗਦਾ ਬਈ।
ਡਿੰਪੀ ਦੇ ਕਾਂਗਰਸ ਦਾ। ਅੱਛਾ ਜੀ, ਫਿਰ ਕੀ ਲੱਗਦਾ ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਕੰਮ ਤਾਂ ਸਾਰੇ ਇਹੋ ਜਿਹੇ ਹੀ ਕਰਦੇ ਆ ਯਾਰ।
ਸਾਰੇ ਇਹੋ ਜਿਹੇ ਕਰਦੇ ਆ। ਉਹਦੇ ਪਰੇ ਬਾਪੂ ਜੀ ਹੁਣੇ ਬੈਠੇ ਆ, ਦੇਖਦੇ ਆ ਬਾਪੂ ਜੀ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਹਲਕਾ Gidderbaha ਲੋਕਾਂ ਦੀ ਰਾਏ। ਬਾਪੂ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ ਫਿਰ? ਕਿਹਨੂੰ ਜਿਤਾਓਗੇ ਇਸ ਵਾਰ?
ਦੇਖੋ, ਕੁਝ ਕਹਿ ਨਹੀਂ ਸਕਦੇ, ਇਹ ਮੁਕਾਬਲਾ ਪੂਰਾ ਫਸਮਾ ਹੋਇਆ ਖੜਾ ਕੇਰਾ ਤਾਂ।
ਅੱਛਾ ਜੀ, ਜਮੀ ਫਸਮਾ।
ਹਾਂ ਜੀ।
ਤੇ ਕਿਹਦੇ ਚਾਂਸ ਜ਼ਿਆਦਾ ਨੇ?
ਚਾਂਸ ਹੁਣ ਪਹਿਲਾਂ ਤਾਂ ਜ਼ਿਆਦਾ ਰਾਜਾ ਵੜਿੰਗ ਦੇ ਸੀਗੇ, ਹੁਣ ਥੋੜੇ ਜਿਹੇ ਘਟੇ ਵੇ ਆ ਥੋੜਾ ਜਿਹਾ, ਕਿਉਂ ਮਨਪ੍ਰੀਤ ਇਹਦੀ ਵੋਟ ਤੋੜ ਗਿਆ ਉਹਦਾ ਕਰਕੇ।
ਹਾਂਜੀ। ਅੱਛਾ ਜੀ।
ਊਂ ਹਜੇ ਵੀ ਜਾਣੇ ਮੁਕਾਬਲਾ ਇਹਨਾਂ ਦਾ ਫਸਮਾ ਹੀ ਆ।
ਕੁੰਡੀਆਂ ਸਿੰਘ ਫਸੇ ਨੇ।
ਹਾਂ ਜੀ।
ਤੇ ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਪਾਰਟੀ ਦਾ ਸਾਨੂੰ ਤਾਂ ਫਿਰ ਕਾਂਗਰਸ ਹੀ ਚੰਗੀ ਹੈ ਬਈ, ਗੱਪ ਵਾਲੇ ਮਾਰਦੇ ਆ।
ਅੱਛਾ ਜੀ।
ਠੀਕ ਹੈ ਨਾ, ਝਾੜੂ ਵਾਲੇ ਭਗਵੰਤ ਮਾਨ ਇੰਨੇ ਇੰਨੇ ਵਾਅਦੇ ਕਰ ਲਏ ਸੀ, ਕੋਈ ਪੂਰਾ ਇਹ ਤੋਂ ਪਹਿਲਾਂ ਇਹਨੇ ਕਰਿਆ? ਠੀਕ ਆ, ਹੁਣ ਇਲੈਕਸ਼ਨ ਮਾਰਾ ਇੱਥੇ ਦੂਜੇ ਤੀਜੇ ਦਿਨ ਆਇਆ ਰਹਿੰਦਾ Gidderbaha ਹਲਕੇ 'ਚ।
ਹਾਂਜੀ।
ਪਹਿਲਾਂ ਨਾ ਇਹਨਾਂ ਨੇ ਬਾਤ ਪੁੱਛੀ ਕਿਸੇ ਦੀ, ਠੀਕ ਆ ਨਾ।
ਅੱਛਾ ਜੀ।
ਇਹ ਇਹਨਾਂ ਨੇ ਰਾਜੇ ਵੜਿੰਗ ਨੇ ਪਹਿਲਾਂ ਸਾਡੇ ਕੰਮ ਬਹੁਤ ਜ਼ਿਆਦਾ ਕਰੇ ਆ। ਥੋੜ੍ਹਾ ਜਿਹਾ ਫਰਕ ਇਹ ਇੰਨਾ ਕੁ ਪੈ ਗਿਆ ਵੀ ਇਹ ਇੱਥੋਂ ਸੀਟ ਛੱਡ ਕੇ ਵੀ ਉੱਥੋਂ ਐਮਪੀ ਇਲੈਕਸ਼ਨ ਲੜ ਲਿਆ, ਇਹਦਾ ਕਰਕੇ ਥੋੜ੍ਹਾ ਜਿਹਾ ਲੋਕ ਬਦਲ ਗਏ ਆ।
ਹਾਂਜੀ। ਅੱਛਾ ਜੀ,
ਨਹੀਂ ਪਹਿਲਾਂ ਦੋ ਤਿੰਨ ਵਾਰੀ ਜਿੱਤਿਆ ਇਹ।
ਠੀਕ।
ਆਹੀ ਗੱਲ ਹੈ ਜੀ।
ਮਾਤਾ ਜੀ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਮੈਂ ਕੁਝ ਕਹਿ ਨਹੀਂ ਸਕਦੀ ਕਿਉਂਕਿ ਮੈਨੂੰ ਰਾਜਨੀਤੀ ਬਾਰੇ ਚ ਮੈਨੂੰ ਘੱਟ ਇੰਟਰਸਟ ਹੈ।
ਵੋਟ ਕਿਹਨੂੰ ਪਾਉਣੀ ਆ?
ਉਹ ਦੇਖੂੰਗੀ ਮੈਂ ਟਾਈਮ ਤੇ।
ਬਾਪੂ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਉਹ ਮੁੰਡੇ ਪਵਨ ਨਾਲ ਲੈ ਕੇ ਜਾਣਗੇ ਮੈਨੂੰ।
ਨਹੀਂ, ਕਿਹੜੇ ਮੁੰਡੇ ਲੈ ਕੇ ਜਾਣਗੇ ਨਾਲ?
ਮੇਰੇ ਦੋ ਮੁੰਡੇ ਆ।
ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦਾ ਤੁਹਾਨੂੰ?
ਪਾਰਟੀ ਨਹੀਂ ਪਤਾ ਮੈਨੂੰ ਤਾਂ, ਮੈਨੂੰ ਨਾਲ ਜਾਣ, ਮੈਨੂੰ ਨਿਗਾਹ ਘੱਟ ਹੈ।
ਅੱਛਾ, ਜਿਹਦੇ ਉਂਗਲ ਦੱਬਦੀ ਦੱਬਦੀ।
ਆਹੋ, ਨਾਲ ਅੱਗੇ ਵੀ ਨਾਲ ਪਾ ਕੇ ਆਏ ਸੀ, ਨਾਲ ਜਾਏ।
ਅੱਛਾ ਜੀ।
ਹਾਂ, ਤੇ ਫਿਰ ਨਿਗਾਹ ਘੱਟ ਕਰਕੇ ਤੇ ਆਪੇ ਕੋਲੇ ਖੜ ਕੇ ਪਾਉਂਦੇ ਆ।
ਤੇ ਮੁੰਡਿਆਂ ਦੀ ਕੀ ਸਲਾਹ ਵਾ, ਦੱਸੀ ਉਹਨਾਂ ਨੇ?
ਹਾਂ, ਵਧੀਆ ਸਲਾਹ ਜੀ। ਮੈਨੂੰ ਪਤਾ ਨਹੀਂ ਇੰਨਾ ਪੱਕਾ ਨਹੀਂ ਪਤਾ।
ਆਹ ਮਾਤਾ ਖੜੀ ਆ। ਮਾਤਾ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਹੈਂ?
ਕਿਹਨੂੰ ਜਿਤਾਓਗੇ ਇਸ ਵਾਰ?
ਆਪਣੇ ਭਾਅ ਤਾਂ ਸਾਰੇ ਹੀ ਜਿੱਤੇ ਆ।
ਜਿੱਤੇ ਵੋਟ ਕਿਹਨੂੰ ਪਾਉਣੀ ਆ?
ਵੋਟ ਪਾ ਦਿਆਂਗੇ ਜਿੱਧਰ ਨੂੰ ਜੀ ਕਰਿਆ। ਬੁੱਢਿਆਂ ਦਾ ਕੀ ਪਤਾ, ਉਹਦਾ ਹੱਥ ਵੀ ਥਿੜਕ ਜਾਂਦਾ ਹੁੰਦਾ ਹੈਗਾ।
ਅੱਛਾ, ਹਾਂ, ਸੋਚਿਆ ਨਹੀਂ ਹੈਗਾ?
ਹਾਂ, ਜਦੋਂ ਪਾਉਣ ਵੇਲੇ। ਹੈਂ?
ਸੋਚਿਆ ਨਹੀਂ ਅਜੇ?
ਹਲੇ ਕੋਈ ਸੋਚਿਆ ਨਹੀਂ ਆਪਾਂ, ਕੋਈ ਨੀ ਸੋਚ ਲਾਂਗੇ।
ਠੀਕ ਆ। ਤੁਸੀਂ ਮਾਤਾ ਕਿਹਨੂੰ ਪਾਉਣੀ ਆ?
ਅਸੀਂ ਤਾਂ ਬਾਹਰੋਂ ਆ ਪੁੱਤ, ਆਪਣੇ ਇਲਾਕੇ ਦੀਆਂ ਵੋਟਾਂ ਤਾਂ ਇੱਧਰ।
ਹਾਂ, ਭੈਣ ਖੜੀ ਆ। ਭੈਣ, ਤੁਸੀਂ ਕਿਹਨੂੰ ਵੋਟ ਪਾਉਣੀ ਆ?
ਬਰਨਾਲਾ ਸਾਈਡ ਤੋਂ ਅਸੀਂ।
ਫਿਰ ਰਹਿਣ ਦੋ। ਆਂਟੀ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਕਿਹਨੂੰ ਕਿਹਨੂੰ ਜਿਤਾਈਏ? ਇੰਨੇ ਜਿਹੜੇ ਤਾਂ ਉੱਠੇ ਹੋਏ ਨੇ, ਕਿਹਨੂੰ ਕਿਹਨੂੰ ਜਿਤਾਈਏ? ਹਾਂ, ਹੈ?
ਹਵਾ ਜ਼ੋਰ ਕਿਹਦਾ ਜ਼ਿਆਦਾ ਵਾ? ਜ਼ੋਰ ਕਿਹਦਾ ਵਾ?
ਸਾਰਿਆਂ ਦਾ ਹੀ ਜ਼ੋਰ ਹੈ ਅੱਜ ਕੱਲ, ਘੱਟ ਕੋਈ ਵੀ ਨਹੀਂ ਕਿਸੇ ਤੋਂ।
ਅੱਛਾ।
ਹਾਂ, ਘੱਟ ਕਿਸੇ ਦਾ ਵੀ ਨਹੀਂ, ਸਾਰੇ ਇੱਕ ਦੂਜੇ ਦੇ ਪੰਡਾ ਪੈਸੇ ਦੀਆਂ ਚੱਕੀ ਫਿਰਦੇ ਨੇ, ਜਿੱਤੀ ਜਾਂਦੇ ਨੇ।
ਅੱਛਾ ਜੀ।
ਹਾਂ, ਹੁਣ ਕੋਈ ਅੱਜ ਕੱਲ ਕਿਸੇ ਤੇ ਕੋਈ ਉਹ ਨਹੀਂ ਹੈਗਾ, ਕਿਸੇ ਨੂੰ ਦੱਸ ਹੀ ਨਹੀਂ ਸਕਦੇ, ਕਿਉਂ ਚੰਗਾ ਵਿੱਚ ਬੰਦਾ ਕੋਈ ਹੈ ਹੀ ਨਹੀਂ।
ਠੀਕ ਹੈ ਜੀ।
ਇਹ ਹਵਾ ਤਾਂ ਜ਼ਿਆਦਾ ਤਾਂ ਬਾਈ ਡਿੰਪੀ ਦੀ ਆ, ਤੇ ਇਹਨਾਂ ਦੋਵਾਂ ਦਾ ਮੁਕਾਬਲਾ ਹੈ ਡਿੰਪੀ ਦਾ ਤੇ ਵੜਿੰਗ ਦਾ ਬਾਈ।
ਕਾਰਨ ਕੀ ਹਵਾ ਰਾਜਾ ਵੜਿੰਗ ਦੀ, ਕਾਰਨ ਕੀ ਆ ਵੀ ਡਿੰਪੀ ਢਿੱਲੋਂ ਦੀ ਹਵਾ ਜ਼ਿਆਦਾ?
ਕੁਛ ਤਾਂ ਹੀ ਤਰਸ ਦੇ ਆਧਾਰ ਤੇ ਹੀ ਇੰਨਾ ਟਾਈਮ ਹੋ ਗਿਆ, ਬਾਕੀ ਨੇੜੇ ਦਾ ਬੰਦਾ ਵਧੀਆ ਬੰਦਾ ਬਾਈ, ਬਹੁਤ ਵਧੀਆ, ਹਰੇਕ ਦੀ ਗੱਲ।
ਸਿਰਫ ਤਰਸ ਦੇ ਆਧਾਰ ਤੇ ਵੋਟਾਂ ਪਾਉਣੀਆਂ ਕੀਤੀਆਂ।
ਹਾਂ, ਬਾਕੀ ਇਹਦਾ ਵੋਟ ਜਿਹੜੀ ਪੈਣੀ ਆ ਡਿੰਪੀ ਨੂੰ ਪੈਣੀ ਆ ਬਾਈ, ਪਾਰਟੀ ਦਾ ਇਹਦੇ 'ਚ ਕੋਈ ਰੋਲ ਨਹੀਂ। ਚਲੋ ਪਾਰਟੀ ਉਹਨੇ ਬਦਲ ਲਈ ਠੀਕ ਆ, ਪਰ ਵੋਟਾਂ ਡਿੰਪੀ ਦੀਆਂ ਹੀ ਆ, ਆਪਦੀਆਂ ਹੀ ਸਾਰੀਆਂ।
ਠੀਕ ਹੈ।
ਇਹਦਾ ਤਰਸ ਦੇ ਆਧਾਰ ਤੇ ਐਤਕੀ ਡਿੰਪੀ ਮਾਰੂਗਾ ਬਾਜੀ।
ਕੰਮ ਜਿੰਨੇ ਕੰਮ ਰਾਜਾ ਵੜਿੰਗ ਨੇ ਕੀਤੇ ਕਿਸੇ ਨੇ ਕੀਤੇ ਹੀ ਨਹੀਂ ਹੈਗੇ, ਫਿਰ ਵੀ ਤਰਸ ਦੇ ਆਧਾਰ ਤੇ।
ਕੰਮ ਦਾ ਹੀ ਇੰਨੇ ਕਿੰਨੇ ਕੁ ਕਰਤੇ, ਇੱਕ ਸਾਲ ਸਰਕਾਰ ਰਹੀ, ਤਿੰਨ ਵਾਰੀ ਮੰਤਰੀ ਰਿਹਾ, ਕੋਈ ਦੇਖਿਆ ਤਾਂ ਨਹੀਂ ਵੀ ਅੱਜ ਤੱਕ ਕਿੰਨਾ ਕਰਤਾ। ਇੰਨਾ ਕੁ ਤਾਂ ਸਰਪੰਚ ਹੀ ਕਰ ਦਿੰਦਾ ਜਿੰਨਾ ਕਿਹਨੇ ਕਰਤਾ। ਬਾਕੀ ਐਤਕੀ ਦੇਖੋ ਕੀ ਬਣਦਾ।
ਬਾਪੂ, ਵੋਟ ਕਿਹਨੂੰ ਪਾਉਣੀ ਐ ਐਤਕੀ?
ਪਾਉਣੀ ਆ।
ਤੁਸੀਂ ਦੱਸਿਓ।
ਚੱਲਦੀ ਸਰਕਾਰ ਨੂੰ ਪਾ ਦਿੰਦੇ ਕਿਰਾ, ਚੱਲਦੀ ਸਰਕਾਰ ਨੂੰ ਪਾ ਦਿੰਦੇ ਆ।
ਚੱਲਦੀ ਸਰਕਾਰ ਨੂੰ, ਝਾੜੂ ਵਾਲਿਆਂ ਨੂੰ। ਕਾਰਨ ਕੀ ਆ?
ਹਾਂ ਹਾਂ, ਠੀਕ ਹੈ ਜੀ, ਵਧੀਆ।
ਕੀ ਲੱਗਦਾ ਬਾਈ, ਵੋਟ ਕਿਹਨੂੰ ਪਾਓਗੇ?
ਬਈ ਮੇਰਾ ਪਿੰਡ ਹੀ ਨਹੀਂ ਇੱਧਰਲਾ।
ਅੱਛਾ, ਅਸੀਂ ਤਾਂ ਵੋਟ ਹੀ ਨਹੀਂ ਬਣੀ ਹੋਣੀ ਇਹਨਾਂ ਦਾ। ਮਾਤਾ, ਵੋਟ ਕਿਹਨੂੰ ਪਾਉਣੀ ਐ ਤੈਂ? ਵੋਟ ਕਿਹਨੂੰ ਪਾਉਣੀ ਐ ਤੈਂ?
ਦੇਖੋ ਭਾਈ, ਕਿਹਨੂੰ ਪਾਵਾਂਗੇ?
ਕਿਹਦਾ ਜ਼ੋਰ ਵੱਧ ਚੱਲਦਾ ਪਿਆ ਵਾ?
ਜ਼ੋਰ ਹੁਣ ਆਪਾਂ ਨੂੰ ਤਾਂ ਕੀ ਪਤਾ, ਪਰ ਤੁਹਾਨੂੰ ਪਤਾ ਹੈ ਫਿਰ ਤਾਂ ਆਪਣੀ ਗੱਲ। ਹਾਂ,
ਤੈਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਕੰਮ ਕਰਨਗੇ, ਮੈਂ ਤਾਂ ਆਖਿਆ ਮੇਰੇ ਤਾਂ ਕਮਰਾ ਡਿੱਗਣਾ, ਮੇਰੇ ਤਾਂ ਕੰਮ ਕਰਨਗੇ ਤਾਂ ਕੋਈ ਪਾ ਦੂੰ ਵੋਟ। ਹਾਂ।
ਜਿਹੜਾ ਕਮਰਾ ਬਣਾ ਦੂ ਵੋਟ ਪਾ ਦੇਗੀ ਐ?
ਹਾਂ।
ਦੇਖ ਲਓ ਵੀ ਵੋਟ ਪੱਕੀ ਪਈ ਆ ਤੁਹਾਡੀ, ਜਿਹੜਾ ਮਰਜ਼ੀ ਕਮਰਾ ਪਵਾ ਦਿਓ ਆ ਕੇ। ਇਸ ਵਾਰ ਕਿਹਨੂੰ ਜਿਤਾਓਗੇ ਵੋਟਾਂ ਵਿੱਚ?
ਕੌਣ?
ਹਾਂਜੀ,
ਅਸੀਂ ਤਾਂ ਕਹਿੰਦੇ ਸਾਰੇ ਜਿੱਤ ਜਾਣ ਭਰਾਵਾ।
ਅੱਛਾ ਜੀ।
ਸਾਰੇ ਜਿੱਤ ਜਾਣ ਤੇ ਸਾਰਿਆਂ ਤੇ ਖੁਸ਼ ਹਾਂ ਜੀ।
ਅੱਛਾ ਜੀ।
ਸਾਰਿਆਂ ਤੇ ਖੁਸ਼ ਹਾਂ ਅਸੀਂ। ਸਾਡੀਆਂ ਹੈਗੀਆਂ ਤਿੰਨ ਵੋਟਾਂ, ਅਸੀਂ ਇੱਕ ਤਿੰਨੇ ਇੱਕ ਇੱਕ ਪਾਉਣੀ ਹੈ ਜੀ, ਸਾਨੂੰ ਇੱਕ ਵਰਗੇ ਹੀ ਹੈ ਸਾਰੇ ਜੀ।
ਅੱਛਾ, ਸਾਰਿਆਂ ਨੂੰ ਇੱਕ ਇੱਕ ਪਾ ਦੇਣੀ ਆ।
ਹਾਂ ਜੀ, ਤਿੰਨੇ ਨੂੰ ਇੱਕੋ ਕੋ ਪਾਵਾਂਗੇ ਜੀ। ਆਪਣਾ ਕੋਟ ਭਾਈ ਮੰਦੀਰ ਰੋਡ, ਬਾਜੀਗਰ ਬਸਤੀ, ਕਸ਼ਮੀਰ ਮਿਸਤਰੀ ਆਪਣਾ ਹੈਗਾ। ਮੈਨੂੰ ਪਿਆਰੇ ਤਿੰਨੇ ਹੀ ਲੱਗਦੇ ਆ ਜੀ।
ਅੱਛਾ, ਤਿੰਨੇ ਪਿਆਰੇ ਲੱਗਦੇ ਆ।
ਹਾਂ ਜੀ, ਤਿੰਨੇ ਤਿੰਨੇ।
ਠੀਕ ਆ।
ਨਹੀਂ, ਆਪਣਾ ਕੋਟ ਭਾਈ ਰਾਹ ਮੰਦੀਰ ਰੋਡ, ਕੋਟ ਭਾਈ ਅੱਡੇ ਤੋਂ, ਮੇਨ ਅੱਡੇ ਤੋਂ ਮੰਦੀਰ ਰੋਡ।
ਠੀਕ ਹੈ ਜੀ।
ਮੈਨੂੰ ਤਿੰਨੇ ਹੀ ਪਿਆਰੇ ਲੱਗਦੇ ਜੀ।
ਠੀਕ ਆ। ਬਾਪੂ, ਕਿਹਨੂੰ ਜਿਤਾਓਗੇ ਇਸ ਵਾਰ ਵੋਟਾਂ ਵਿੱਚ?
ਇਹ ਨਹੀਂ ਆਪਾਂ ਨੂੰ ਅਜੇ ਪਤਾ ਲੱਗਦਾ।
ਕਿਉਂ? ਕਿਹਦਾ ਜ਼ੋਰ ਵੱਧ ਚੱਲਦਾ ਪਿਆ?
ਜ਼ੋਰ ਤਾਂ ਦੋਵਾਂ ਦਾ ਇੱਕੋ ਜਿਹਾ ਹੀ ਆ।
ਕਿਹਦਾ ਕਿਹਦਾ?
ਡਿੰਪੀ ਦਾ ਤੇ ਰਾਜੇ ਦਾ।
ਤੇ ਕਿਹਨੂੰ ਮੌਕਾ ਦਿਓਗੇ ਇਸ ਵਾਰ?
ਇਹ ਤਾਂ ਮੌਕਾ ਹੀ ਜਾਣਾ।
ਮੌਕਾ ਜਾਊਗਾ।
ਹਾਂ।
ਕਿਹਦੇ ਕੰਮ ਵਧੀਆ ਲੱਗਦੇ ਤੁਹਾਨੂੰ?
ਕੰਮ ਤਾਂ ਫਿਰ ਡਿੰਪੀ ਦੇ ਚੰਗੇ ਆ, ਜਿਹਦੀ ਸਰਕਾਰ ਆ।
ਅੱਛਾ ਜੀ।
ਹੂੰ, ਸਰਕਾਰ ਵਾਲਾ ਹੀ।
ਠੀਕ ਹੈ ਜੀ। ਆਦੇ ਬਾਈ ਆ ਗਿਆ। ਬਾਈ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਇਸ ਵਾਰ ਚਾਂਸ ਤਾਂ ਡਿੰਪੀ ਦੇ ਬਣ ਰਹੇ ਆ।
ਕਾਰਨ ਕੀ ਆ?
ਕਾਰਨ ਸਰਕਾਰ ਹੈ ਬਾਈ ਆਮ ਆਦਮੀ ਪਾਰਟੀ ਦੀ।
ਅੱਛਾ ਜੀ।
ਬਾਕੀ ਮੋਹਤਵਾਰ ਬੰਦਾ ਬਾਈ ਪਿੰਡ ਦੇ ਨੇੜੇ ਆ, ਲੋਕ ਜਾਂਦੇ ਆਉਂਦੇ ਆ ਬਾਈ।
ਅੱਛਾ ਜੀ।
ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਦਾ ਬੰਦਾ।
ਹਾਂਜੀ।
ਐਤਕੀ ਵਾਰ ਤਾਂ ਪਰ ਕਹਿੰਦੇ ਡਿੰਪੀ ਦੀ ਚਾਂਸ ਬਣ ਰਹੇ ਆ।
ਕਹਿੰਦੇ ਜਿੰਨੇ ਕੰਮ ਰਾਜਾ ਵੜਿੰਗ ਨੇ ਕੀਤੇ ਆ, ਕਿਸੇ ਨੇ ਕੀਤੇ ਨਹੀਂ, ਕੀ ਲੱਗਦਾ?
ਕੀ ਕੀਤਾ ਬਾਈ? ਕੀ ਕਹਿ ਰਹੇ ਲੋਕ? ਕੱਲੀਆਂ ਲੋਕ ਟੇਲਾਂ ਲਾਈਆਂ ਬਾਈ।
ਅੱਛਾ ਜੀ।
ਠੀਕ ਹੈ, ਜਦੋਂ ਕੋਈ ਜਾਂਦਾ ਕੰਮ ਨੂੰ ਉਦੋਂ ਜਵਾਬ ਹੁੰਦਾ।
ਅੱਛਾ ਜੀ।
ਠੀਕ ਹੈ ਨਾ, ਜਾਂਦਾ ਮਿਲਦਾ ਹੀ ਨਹੀਂ ਬੰਦਾ। ਇਹ ਗੱਲਾਂ ਕਰਨ ਨਾਲ ਨਹੀਂ, ਲੋਕ ਕੰਮ ਭਾਲਦੇ। ਅੱਜ ਦੀ ਜਨਰੇਸ਼ਨ ਕਹਿੰਦੀ ਵੀ ਸਾਨੂੰ ਕੰਮ ਕਰੇ।
ਨਹੀਂ ਨਹੀਂ, ਜੇ ਤੁਸੀਂ ਕਹਿੰਦੇ ਇੰਨੇ ਕੰਮ ਨਹੀਂ ਕੀਤੇ, ਫਿਰ ਤਿੰਨ ਵਾਰੀ ਬਣਾਇਆ ਕਿਉਂ?
ਉਹ ਤਿੰਨ ਵਾਰੀ ਲੋਕਾਂ ਨੇ ਬਣਾਇਆ, ਹੁਣ ਆਪਾਂ ਤਾਂ ਬਣਾਇਆ ਨਹੀਂ।
ਅੱਛਾ ਜੀ।
ਲੋਕਾਂ ਨੇ ਜਦੋਂ ਪਹਿਲਾਂ ਕੰਮ ਕਰੇ ਆ, ਹੁਣ ਤਾਂ ਤਿੰਨ ਵਾਰੀ ਹੋ ਗਈ, ਦੇਖ ਲਓ ਤੁਸੀਂ, ਤਿੰਨ ਵਾਰੀ ਤੁਸੀਂ ਕਹਿ ਰਹੇ ਹੋ, ਇੱਕ ਵਾਰੀ ਤਾਂ ਹੁਣ ਐਤਕੀ ਵਾਰ ਤਾਂ ਇਕੱਲੀਆਂ ਲੋਕ ਟੇਲਾਂ ਹੀ ਲਾਈਆਂ।
ਅੱਛਾ ਜੀ।
ਹੋਰ ਕੰਮ ਕਰਿਆ ਤਾਂ ਦੱਸ ਦਿਓ ਕਿਸੇ ਦਾ। ਬਾਕੀ ਦੇਖੋ ਹੁਣ।
ਜੇ ਆਪਾਂ ਗੱਲ ਕਰ ਲਈਏ, 14 ਸਾਲ ਦਾ ਬਨਵਾਸ ਕੱਟ ਕੇ ਆਇਆ ਮਨਪ੍ਰੀਤ ਬਾਦਲ, ਕੀ ਲੱਗਦਾ?
ਮਨਪ੍ਰੀਤ ਬਾਦਲ ਐਤਕੀ ਵਾਰ ਵੋਟਾਂ ਲੈ ਕੇ ਜਾਣ ਦੀ ਪੋਜੀਸ਼ਨ ਹੈਗੀ ਹੈ। ਜੇ ਆਪਾਂ ਕਹਿ ਦਈਏ 30 ਤੋਂ 32 ਹਜ਼ਾਰ ਵੋਟ ਪਊਗੀ ਬੰਦੇ ਨੂੰ, ਮਨਪ੍ਰੀਤ ਬਾਦਲ ਨੂੰ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਜੇ 2027 ਦੀਆਂ ਵੋਟਾਂ ਦੇ ਵਿੱਚ ਉਹ ਬੰਦਾ ਪੱਕਾ ਹੋਊਗਾ।
ਠੀਕ ਆ। ਬਾਈ, ਕੀ ਲੱਗਦਾ, ਕਿਹਨੂੰ ਵੋਟ ਪਾਉਣੀ ਇਸ ਵਾਰ?
ਆਪਣੀ ਤਾਂ ਬਣੀ ਨਹੀਂ ਗੱਲ।
ਬਣੀ ਨਹੀਂ ਗਈ। ਬਾਪੂ, ਕੀ ਦੀ ਹਵਾ ਲੱਗਦੀ ਪਈ ਇਸ ਵਾਰ?
ਮੈਨੂੰ ਨਹੀਂ ਹਵਾ ਲੱਗਦੀ ਭੋਰਾ, ਮੈਂ ਰਜਾਈ ਲੈ ਕੇ ਪੈ ਜਾਣਾ।
ਅੱਛਾ, ਵੋਟਾਂ ਕਿਹਨੂੰ ਪਾਉਣੀਆਂ ਫਿਰ?
ਵੋਟਾਂ ਪਤਾ ਜਿਹਨੂੰ ਆਖ ਦੋਗੇ, ਜਿਹਨੂੰ ਆਖ ਦੋ ਪਾ ਦਾਂਗੇ।
ਹੈ, ਕਿਹਦੇ ਕੰਮ ਵਧੀਆ ਲੱਗਦਾ ਤੁਹਾਨੂੰ?
ਕੰਮ ਸਾਰਾ ਸਹੀ ਆ, ਮਾੜਾ ਕੌਣ ਕਰਦਾ ਹੋਰ।
ਕੀ ਹਵਾ ਜ਼ਿਆਦਾ ਲੱਗਦੀ ਇਸ ਵਾਰ?
ਪਤਾ ਭਰਾ, ਮੈਂ ਤਾਂ ਖੇਤੋਂ ਆਇਆ, ਮੈਂ ਤਾਂ ਕੋਈ ਪਤਾ ਨਹੀਂ ਲੱਗਦਾ।
ਹਾਂਜੀ। ਨਹੀਂ ਨਹੀਂ, ਫਿਰ ਵੋਟਾਂ ਕਿਹਨੂੰ ਪਾਉਣੀਆਂ ਨੇ?
ਵੋਟਾਂ ਪਾਵਾਂ ਰਾਜੇ ਵਾਲਾ ਨੂੰ, ਰਾਜੇ ਵੜਿੰਗ ਨੂੰ।
ਕਾਰਨ ਕੀ ਆ?
ਕਾਰਨ ਕੀ, ਰਾਜੇ ਵੜਿੰਗ ਨੂੰ ਹੀ ਪਾਉਣੇ ਆ, ਪਾਵਾਂਗੇ ਉਸੇ ਨੂੰ।
ਹਾਂਜੀ। ਅੱਛਾ, ਉਸੇ ਨੂੰ ਪਾਓਗੇ।
ਆ ਦੂਜੇ ਬਾਲੀ ਆ, ਕਦੇ ਕਦੇ ਫਿਰ ਕਦੇ ਕਿਸੇ ਪਾਸੇ ਹੋ ਜਾਂਦੇ ਆ।
ਠੀਕ ਹੈ ਜੀ।
ਹਾਂ।
ਬਾਪੂ ਜੀ, ਕੀ ਲੱਗਦਾ, ਕਿਹਨੂੰ ਜਿਤਾਓਗੇ?
ਦੱਸਿਆ ਤਾਂ ਹੈਗਾ ਤੈਨੂੰ, ਦੱਸਿਆ ਤਾਂ ਹੈਗਾ ਤੈਨੂੰ।
ਹਾਂਜੀ। ਬਾਪੂ, ਕੀ ਲੱਗਦਾ, ਕਿਹਨੂੰ ਜਿਤਾਓਗੇ?
ਮੈਂ ਤਾਂ ਭਰਾਵਾ ਕੋਈ ਨਹੀਂ, ਆਪਾਂ ਤਾਂ ਬਾਪੂ ਵਾਲਾ ਕਿਹੜਾ, ਮੈਂ ਤਾਂ ਡਰਾਈਵਰ ਆ ਬਾਹਰ ਦਾ ਭਰਾਵਾ ਇੱਥੇ।
ਬਾਹਰ ਦੇ ਹੋ। ਉਹ ਮਗਰ ਖੜੇ ਆ ਬਾਈ। ਬਾਈ, ਕਿਹਨੂੰ ਜਿਤਾਓਗੇ, ਕੀ ਲੱਗਦਾ ਫਿਰ? ਹੈ ਬਾਈ, ਕਿਹਦੀ ਹਵਾ ਲੱਗਦੀ ਪਈ ਹੈ ਜ਼ਿਆਦਾ?
ਐਤਕੀ ਬਈ ਡਿੰਪੀ ਦੀ ਹਵਾ ਜ਼ਿਆਦੇ ਆ।
ਅੱਛਾ, ਡਿੰਪੀ ਦੀ ਹਵਾ ਚੱਲਦੀ ਪਈ ਆ।
ਹਾਂ, ਕਾਰਨ ਇਹੀ ਆ ਵੀ ਲੋਕ ਐਤਕੀ ਚਾਹੁੰਦੇ ਆ ਵੀ ਯਾਰ ਦੋ ਵਾਰੀ ਪਹਿਲਾਂ ਹਾਰ ਚੁੱਕਿਆ, ਐਤਕੀ ਇਹਨੂੰ ਸੀਟ ਪੱਕੀ ਹੈ ਇਹਨਾਂ ਦੀ।
ਕਾਰਨ ਕੀ ਆ? ਠੀਕ ਆ। ਬਾਪੂ, ਕੀ ਲੱਗਦਾ, ਕਿਹਨੂੰ ਜਿਤਾਓਗੇ ਇਸ ਵਾਰ?
ਬਾਕੀ ਸਾਡੇ ਹਲਕੇ ਦਾ ਬੰਦਾ ਹੈਗਾ ਉਹ।
ਡਿੰਪੀ ਢਿੱਲੋਂ ਨੂੰ ਐਤਕੀ ਪੂਰੀ ਜਿੱਤ ਕਰਾਵਾਂਗੇ 10,000 ਤੇ।
ਅੱਛਾ, 10,000 ਨਾਲ ਬੱਲੇ। ਹਵਾ ਲੱਗਦੀ ਪਈ ਆ।
ਡਿੰਪੀ ਦੀ ਹੈ ਜੀ।
ਕਾਰਨ ਕੀ ਆ?
ਕੰਮ ਕੁਮ ਚੰਗੇ ਕਰਦਾ, ਸਿਆਣਾ ਬੰਦਾ, ਸਮਝਦਾਰ ਹੈ।
ਅੱਛਾ ਜੀ।
ਅਤੇ ਅਸੀਂ ਤਾਂ ਪਹਿਲਾਂ ਤੋਂ ਡਿੰਪੀ ਨਾਲ ਹੀ ਹੁੰਦੇ ਹਾਂ।
ਅੱਛਾ ਜੀ।
ਹਾਂ, ਅਤੇ
ਕਹਿੰਦੇ ਜਿੰਨੇ ਕੰਮ ਰਾਜਾ ਵੜਿੰਗ ਨੇ ਕੀਤੇ, ਕਿਸੇ ਨੇ ਕੀਤੇ ਨਹੀਂ, ਕੀ ਲੱਗਦਾ?
ਬਿਲਕੁਲ ਨਹੀਂ ਜੀ, ਗੱਪ ਗੁੱਪ ਜ਼ਿਆਦਾ ਮਾਰ ਜਾਂਦੇ ਆ ਨਾ ਵਿੱਚ, ਮਤਲਬ ਸਾਡੇ ਗਰੀਬਾਂ ਦੇ ਵਿੱਚ ਜਿਹੜੇ ਚੈੱਕ ਆਏ ਆ ਉਸਦੇ ਕੋਠਿਆਂ ਦੇ, ਉਹ ਖਾਲੀ ਚੈੱਕ ਦਿੱਤੇ ਗਏ ਆ।
ਅੱਛਾ ਜੀ। ਹਾਂਜੀ।
ਫਿਰ ਇਹਦੇ ਵਿੱਚ ਚੰਗਾ ਕੀ ਹੋਇਆ? 200 ਕੋਠਾ, 215 ਕੋਠੇ ਆਏ ਦੱਸਿਆ ਗਿਆ ਲਿਸਟ ਦੇ ਵਿੱਚ, ਤੇ ਸਾਡੇ ਪਏ ਹੀ ਪੰਜ ਆ ਰਹੀ ਹੈ।
ਹਾਂਜੀ ਹਾਂਜੀ। ਅੱਛਾ ਜੀ।
5 ਸਾਲਾਂ ਦੇ ਵਿੱਚ ਸਰਕਾਰ ਵੀ ਆਈ ਤੇ ਪੰਚਾਇਤ ਵੀ ਰਹੀ ਤੇ ਕੰਮ ਕਿਸੇ ਦਾ ਗਰੀਬ ਦਾ ਹੋਇਆ ਨਹੀਂ।
ਅੱਛਾ ਜੀ।
ਹਾਂ, ਇਹ ਸੋਚ ਕਰਕੇ ਅਸੀਂ ਡਿੰਪੀ ਨੂੰ ਵੋਟਾਂ ਪਾਵਾਂਗੇ।
ਠੀਕ ਹੈ।
ਹਾਂ।
ਅਰੇ ਬੀਬੀਆਂ ਖੜੀਆਂ, ਬੀਬੀਆਂ। ਮਾਤਾ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ? ਬਾਪੂ, ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ ਵੋਟਾਂ ਦੇ ਵਿੱਚ?
ਅਸੀਂ ਡਿੰਪੀ ਢਿੱਲੋਂ ਨੂੰ ਜਿਤਾਵਾਂਗੇ।
ਕਾਰਨ ਕੀ ਆ?
ਕਾਰਨ ਕੀ, ਇਹੀ ਕੰਮ ਆ, ਸਾਡੇ ਕੰਮ ਨਹੀਂ ਹੋਏ 85 ਸਾਲਾਂ ਦੀ।
ਅੱਛਾ ਜੀ।
16 ਸਾਲ ਉਹ ਕਰ ਗਿਆ ਤੇ ਨਹੀਂ ਸਾਡਾ ਕੋਈ ਕੰਮ ਨਹੀਂ ਹੋਇਆ।
ਅੱਛਾ ਜੀ। ਠੀਕ ਆ। ਆ ਮਾਤਾ ਖੜੀ ਆ, ਮਾਤਾ ਕਿਹਨੂੰ ਵੋਟ ਪਾਉਣੀ ਆ ਫਿਰ ਐਤਕੀ ਤੇ?
ਐਤਕੀ ਜਿੱਥੇ ਚਿੱਤ ਕੀਤਾ ਉੱਥੇ ਪਾਵਾਂਗੇ।
ਚਿੱਤ ਕੀ ਕਰਦਾ?
ਹਾਂ, ਚਿੱਤ ਜਿੱਥੇ ਕੋਈ ਕਰੂਗਾ, ਜਿਹਨੇ ਸਾਡੇ ਕੰਮ ਨਹੀਂ ਸਵਾਰੇ ਤੇ ਫਿਰ ਅਸੀਂ ਕੁਛ ਕੀ ਪਾ। ਹਾਂ, ਕੰਮ ਕਿਹਨੇ ਸਵਾਰਨੇ ਸਾਡੇ?
ਕੰਮ ਕਿਹਨੇ ਸਵਾਰਿਆ ਤੇਰੇ?
ਕੋਈ ਸਰਕਾਰ ਵੀ ਨਹੀਂ ਸਵਾਰਦੀ।
ਅੱਛਾ।
ਅਸੀਂ ਤਾਂ ਆਪਦੇ ਕਰਕੇ ਕਾਰਖਾਨੇ 'ਚ ਕਰ ਲਾਂਗੇ ਤੇ ਖਾ ਲਾਂਗੇ, ਬਸ ਆਹ ਚੀਜ਼ ਆ। ਸਾਡੇ ਕਮਰਾ ਆਇਆ ਸੀ ਮੇਰਾ 4 ਲੰਬਰ ਤੇ ਮੇਰਾ ਕਮਰਾ ਮੇਰਾ ਉਹ ਚੱਲ ਕੇ ਵੇਖੋ ਵਿੱਚ ਪੱਤੇ ਪਾਏ ਪਏ, ਮੇਰੇ ਘਰ ਵਾਲਾ ਢਿੱਲਾ।
ਕੀ ਲੱਗਦਾ ਕਿਹਨੂੰ ਵੋਟ ਪਾਉਣੀ ਆ ਫਿਰ?
ਡਿੰਪੀ ਨੂੰ ਪਾਉਣੀ ਵੀਰੇ।
ਕਾਰਨ ਕੀ ਆ?
ਹੈਂ, ਕਾਰਨ ਸਾਡੇ ਕੰਮ ਹੀ ਨਹੀਂ ਹੁੰਦੇ ਵੀਰੇ।
ਅੱਛਾ ਜੀ।
ਹੈਂ, ਵਾਅਦਾ ਕਰ ਕਰਕੇ ਮੁੰਡਿਆਂ ਨੂੰ ਨੌਕਰੀਆਂ ਤੇ ਲਾਵਾਂਗੇ ਅਸੀਂ, ਐਂ ਕਰਾਂਗੇ, ਜਿਉਂ ਕਰਾਂਗੇ, ਕੁਛ ਨਹੀਂ ਕਰਿਆ ਇਹਨਾਂ ਨੇ।
ਅੱਛਾ ਜੀ।
ਹੈਂ।
ਠੀਕ ਹੈ। ਕਾਰਨ ਕੀ ਆ?
ਕਾਰਨ ਸਾਨੂੰ ਉਹ ਬਦਲਣਾ ਚਾਹੁੰਦੇ ਆ ਵੀ ਸਾਨੂੰ ਉਹ ਠੀਕ ਲੱਗ ਰਿਹਾ।
ਅੱਛਾ ਜੀ।
ਪਹਿਲਾਂ ਵਾਲਿਆਂ ਨੇ ਸਾਡੇ ਪੱਲੇ ਕੁਛ ਨਹੀਂ ਪਾਇਆ।
ਅੱਛਾ ਜੀ।
ਆਹ ਸਾਡੇ ਕੋਲ ਕਸੀਏ ਚੱਕੀ ਫਿਰਦੇ ਹਾਂ।
ਠੀਕ ਹੈ ਜੀ।
ਹੈਂ,
ਤੇ ਵੋਟ ਪੱਕੀ ਹੈ ਡਿੰਪੀ ਨੂੰ?
ਜਮਾਂ ਪੱਕੀ ਹੈ।
ਅੱਛਾ ਜੀ।
ਐਤਕੀ ਤਾਂ ਪੱਕੀ ਗਾਂਹ ਇਹ ਐਂ ਕਰੂ ਤੇ ਫਿਰ ਬਦਲ ਜਾਂਗੇ।
ਐਤਕੀ ਲੀਡ ਦਿਓਗੇ ਕਿ ਪੂਰੇ ਪੂਰੇ ਫਾਸਲੇ ਨਾਲ?
ਹਾਂ, ਪੂਰੇ ਹੀ ਅਸੀਂ ਤਾਂ ਖੜੇ ਹਾਂ।
ਲੀਡ ਦਿਓਗੇ? ਅੱਛਾ ਜੀ।
ਹਾਂ, ਪੱਕੇ ਖੜੇ ਹਾਂ।
ਬਾਪੂ, ਵੋਟ ਕਿਹਨੂੰ ਪਾਉਣੀ ਐਤਕੀ?
ਕਈ ਤਾਂ ਭਾਈ ਮਨਪ੍ਰੀਤ ਨੂੰ ਪਾਵਾਂਗੇ।
ਕਾਰਨ?
ਕਾਰਨ ਕਿਉਂ ਨਾ ਸੀ,
ਫਿਰ ਵੀ
ਮਨਪ੍ਰੀਤ ਨਹੀਂ ਹੈਗੇ ਉਧਰ ਖੜੇ।
ਅੱਛਾ ਜੀ।
ਹਾਂ,
ਡਿੰਪੀ ਢਿੱਲੋਂ ਦਾ ਆਖੀ ਜਾਂਦੇ ਜੀ ਸਾਰਾ।
ਕਾਰਨ ਕੀ ਆ?
ਕਾਰਨ ਜੀ ਵਿਕਾਸ ਹੀ ਨਹੀਂ ਹੋਇਆ ਕਿਸੇ ਪਿੰਡ 'ਚ ਜੀ।
ਅੱਛਾ ਜੀ।
ਹਾਂਜੀ।
ਕਿ ਰਾਜਾ ਵੜਿੰਗ ਕਹਿੰਦਾ ਜਿੰਨੇ ਕੰਮ ਮੈਂ ਕੀਤਾ ਕਿਸੇ ਨੇ ਕੀਤੇ ਨਹੀਂ, ਕੀ ਚੱਕਰ ਆ?
ਨਹੀਂ, ਉਹ ਬਸ ਭੱਜਾ ਨੱਸੀ ਜ਼ਿਆਦਾ ਰਿਹਾ ਜੀ, ਕੰਮ ਕੁੰਮ ਤਾਂ ਐਸੇ ਵੈਸੇ ਹੀ ਹੋਏ ਜੀ।
ਅੱਛਾ ਜੀ।
ਹਾਂਜੀ।
ਬਾਪੂ, ਕੀ ਲੱਗਦਾ ਕਿਹਨੂੰ ਜਿਤਾਓਗੇ?
ਵੇਖੋ ਜੀ, ਆਪਾਂ ਕੁਛ ਨਹੀਂ
ਹਜੇ ਦੇਖਿਆ ਨਹੀਂ ਹੈਗਾ। ਬਾਪੂ, ਕੀ ਲੱਗਦਾ ਕਿਹਨੂੰ ਜਿਤਾਓਗੇ?
ਹਾਂਜੀ, ਡਿੰਪੀ ਢਿੱਲੋਂ ਦੀ ਉਹ ਹੈ ਜੀ।
ਡਿੰਪੀ ਢਿੱਲੋਂ?
ਹਾਂਜੀ।
ਕਾਰਨ ਕੀ ਆ?
ਕਾਰਨ ਇਹ ਹੈ ਜੀ, ਸਰਕਾਰ ਹੈ, ਜੇ ਕੋਈ ਕੰਮ ਕਰੇ ਤਾਂ ਮੌਕਾ ਦਿੰਨੇ ਉਹਨੂੰ।
ਅੱਛਾ, ਠੀਕ।
ਹਾਂਜੀ, 2 ਸਾਲ ਦਾ।
ਆ ਬਾਈ ਖੜਾ, ਬਾਈ ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਮੁਕਾਬਲਾ ਬਾਈ ਬਰਾਬਰ ਜਿਹੀ ਲੱਗਦਾ ਕੇਰਾਂ ਦਾ ਯਾਰ ਟੱਕਰ।
ਅੱਛਾ ਜੀ।
ਬਾਕੀ ਸਾਡੇ ਪਿੰਡ ਦਾ ਤੁਸੀਂ ਵਿਕਾਸ ਵੇਖ ਲਓ, ਆ ਛੱਪੜ ਦਾ ਬੁਰਾ ਹਾਲ ਹੈ।
ਅੱਛਾ ਜੀ।
ਨਾ ਪਿੰਡ 'ਚ ਖੇਡਣ ਲਈ ਕੋਈ ਗਰਾਊਂਡ ਹੈ, ਜੇ ਕੋਈ ਮਾੜਾ ਮੋਟਾ ਗਰਾਊਂਡ ਹੈਗਾ ਉੱਥੇ ਸਾਡੀ ਲੜਾਈ ਰਹਿੰਦੀ ਹੈ ਮਾਸਟਰਾਂ ਨਾਲ।
ਅੱਛਾ ਜੀ।
ਤੇ ਅਸੀਂ ਤਾਂ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਸਾਨੂੰ ਗਰਾਊਂਡ ਵੀ ਇੱਕ ਮੁਹੱਈਆ ਕਰਾਇਆ ਜਾਵੇ ਤਾਂ ਕਿ ਨੌਜਵਾਨੀ ਜਿਹੜੀ ਨਸ਼ਿਆਂ ਤੋਂ ਬਚ ਸਕੇ।
ਠੀਕ ਹੈ ਜੀ।
ਤੇ ਬਾਕੀ ਤੁਹਾਡੇ ਸਾਹਮਣੇ ਆ ਵਿਕਾਸ ਸਾਡੇ ਪਿੰਡ ਦਾ ਜਿਹੜਾ ਹੋਇਆ।
ਠੀਕ ਹੈ ਜੀ।
ਬਸ ਆਹ ਇੱਕ ਧਰਮਸ਼ਾਲਾ ਦੇ ਪੱਥਰ ਲਵਾਤਾ ਇੱਥੇ, ਇੱਕ ਆਹ ਪਾਤਾ ਸ਼ੈੱਡ, ਆ ਇੰਨਾ ਕੁ ਵਿਕਾਸ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਪਰ ਪੀਣ ਵਾਲੇ ਪਾਣੀ ਦਾ ਬਈ ਹੁਣ ਹੱਲ ਹੋਇਆ ਹੈਗਾ, ਇਹਨਾਂ ਨੇ ਕਰਾਇਆ ਹੈਗਾ ਮੌਜੂਦਾ ਜਿਹੜੇ ਆਪਣੇ ਹੈਗੇ, ਠੀਕ ਹੈ, ਡਿੰਪੀ ਢਿੱਲੋਂ ਜੀ।
ਹਾਂਜੀ।
ਕੱਲ੍ਹ ਨਹਿਰੀ ਪਾਣੀ ਆਇਆ ਸਾਡੇ ਪਿੰਡ 'ਚ।
ਤੇ ਕੀ ਲੱਗਦਾ ਵੋਟ ਕਿਹਨੂੰ ਪਾਉਣੀ ਹੈ ਫਿਰ?
ਵੋਟਾਂ ਦਾ ਮਾਹੌਲ ਤਾਂ ਵੇਖਾਂਗੇ, ਮਸ਼ੀਨ ਤੇ ਜਾ ਕੇ ਬਣੂਗਾ ਵੀ ਮਾਨ ਉੱਥੇ।
ਤੇ ਮਾਹੌਲ ਹਜੇ ਮਾਹੌਲ ਬਣਿਆ ਨਹੀਂ, ਮਾਹੌਲ ਬਣਿਆ ਨਹੀਂ ਹੈਗਾ।
ਠੀਕ ਆ। ਆਹ ਬਜ਼ੁਰਗ ਬੈਠੇ ਉਹਨਾਂ ਨਾਲ ਗੱਲ। ਬਾਈ, ਕੀ ਆ, ਕੀ ਨੂੰ ਵੋਟ ਪਾਓਗੇ ਇਸ ਵਾਰ ਫਿਰ?
ਡਿੰਪੀ ਨੂੰ ਪਾ ਦਾਂਗੇ ਬਾਈ, ਡਿੰਪੀ ਨੂੰ।
ਕਾਰਨ ਕੀ ਆ?
ਕਾਰਨ ਯਾਰ ਕੰਮ ਤਾਂ ਕਰੀ ਜਾਂਦਾ ਉਹਨੇ ਕੁਛ ਨਾ ਕੁਛ।
ਅੱਛਾ ਜੀ।
ਹਾਂਜੀ।
ਬਾਪੂ, ਕੀ ਲੱਗਦਾ ਵੋਟ ਕਿਹਨੂੰ ਪਾਉਣੀ ਐ ਕਿਤੇ? ਸੁਣਦਾ ਨਹੀਂਗਾ ਬਾਈ, ਵੋਟ ਕਿਹਨੂੰ ਪਾਉਣੀ ਐ ਕਿਤੇ ਫਿਰ?
ਸਾਰੇ ਇੱਕੋ ਹੀ ਹੈ।
ਸਾਰੇ ਇੱਕੋ ਜਿਹੇ ਆ। ਬਾਈ, ਕੀ ਲੱਗਦਾ?
ਡਿੰਪੀ ਢਿੱਲੋਂ ਜਿੱਤੂਗਾ ਜੀ।
ਕਾਰਨ ਕੀ ਆ?
ਡਿੰਪੀ ਢਿੱਲੋਂ ਨੇ ਲੋਕਾਂ ਦਾ ਨਾਂ ਸਰਕਾਰ 'ਚ ਹੁੰਦਿਆਂ ਹੋਇਆਂ ਵੀ ਸਾਥ ਦਿੱਤਾ ਹੈ ਜੀ। ਅਕਾਲੀ ਦਲ ਵੇਲੇ ਬਹੁਤ ਸਾਥ ਦਿੱਤਾ, ਇੱਥੇ ਸਾਡੇ ਆਉਂਦੇ ਰਹੇ ਜੀ, ਦੁੱਖ ਦੇ ਸੁੱਖ ਦੇ ਆਉਂਦੇ ਰਹੇ ਆ। ਠੀਕ ਹੈ ਜੀ। ਬਾਕੀ ਸਾਡਾ ਵਿਕਾਸ ਐਤਕੀ ਡਿੰਪੀ ਢਿੱਲੋਂ ਜੀ ਨੇ ਤਾਂ ਦਿਲੋਂ ਕਿਹਾ ਵੀ ਸਤਿਕਾਰ ਵੀ ਕਰੂੰਗਾ ਮਤਲਬ ਆਪਦੇ ਏਰੀਏ ਦਾ ਤੇ ਮਤਲਬ ਮੈਂ ਕੰਮ ਵੀ ਕਰੂੰਗਾ। ਠੀਕ ਹੈ ਜੀ। ਸਾਰਾ ਉਹਨੇ ਮਤਲਬ
ਰਾਜਾ ਵੜਿੰਗ ਕਹਿੰਦਾ ਜਿੰਨੇ ਕੰਮ ਮੈਂ ਕੀਤਾ ਕਿਸੇ ਨੇ ਕੀਤੇ ਨਹੀਂ।
ਨਹੀਂ ਕੀਤੇ ਹੋਣਗੇ ਜੀ, ਫਿਲਹਾਲ ਸਾਨੂੰ ਤਾਂ ਕੋਈ ਨਜ਼ਰ ਨਹੀਂ ਆਉਂਦਾ ਵੀ ਕੀਤਾ ਹੈਗਾ। ਸਾਡਾ ਛੱਪੜ ਦਾ ਵਾਅਦਾ ਸੀਗਾ ਸਾਡਾ ਕਿਸੇ ਮਤਲਬ ਨਾ ਕੋਈ ਪਹਿਲਾਂ ਮਨਪ੍ਰੀਤ ਰਿਹਾ, ਇਦੋਂ ਪਹਿਲਾਂ 16 ਸਾਲ 12 ਸਾਲ ਰਾਜਾ ਵੜਿੰਗ ਜੀ ਨੂੰ ਹੋ ਗਏ, ਉਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ। ਬਾਕੀ ਰਾਜੇ ਵੜਿੰਗ ਦੀ ਸਪੋਰਟ ਬਹੁਤ ਸੀਗੀ ਜੀ, ਉਹਦੇ ਬੰਦਿਆਂ ਨੇ ਗਾਲਤੀ, ਕਿਉਂਕਿ ਉਹਦੇ ਬੰਦੇ ਕਹਿ ਦਿੰਦੇ ਆ ਜੇ ਕੋਈ ਮਾੜਾ ਜਿਹਾ ਵੀ ਕੰਮ ਹੁੰਦਾ ਕਹਿ ਦਿੰਦੇ ਆ ਐਂ ਸਮਝ ਲਓ ਵੀ ਸਰਪੰਚ ਆ ਗਿਆ, ਵੀ ਰਾਜਾ ਵੜਿੰਗ ਜੀ ਆਪ ਖੁਦ ਆ ਕੇ ਚੱਲ ਕੇ ਵੀ ਸਾਡਾ ਆਹ ਗੱਲ ਮੰਨਿਓ। ਠੀਕ ਹੈ ਜੀ, ਹਾਂ ਸਿੱਧੀ ਗੱਲ ਹੈ ਜੀ, ਕੋਈ ਗੱਲ ਨਹੀਂ ਜੀ, ਬਹੁਤ ਵਧੀਆ। ਚਲੋ ਠੀਕ ਹੈ, ਬੰਦਾ ਰਾਜਾ ਵੜਿੰਗ ਮਾੜਾ ਨਹੀਂ ਗਾ ਜੀ, ਉਹ ਵੀ ਲੋਕਾਂ ਦੇ ਦਿਲਾਂ ਦੀ ਧੜਕਣ ਸੀ, ਲੋਕ ਉਹਨੂੰ ਬਹੁਤ ਚਾਹੁੰਦੇ ਸੀ, ਪਰ ਉਹਦੇ ਮਤਲਬ ਚਹੇਤਿਆਂ ਨੇ ਆਪਦੇ ਬੰਦਿਆਂ ਨੇ ਹੀ ਕੰਮ ਖਰਾਬ ਕਰਤਾ।
ਠੀਕ ਹੈ।
ਹਾਂ
ਬਾਈ ਬਾਪੂ ਬੈਠਾ, ਬਾਪੂ ਕੀ ਲੱਗਦਾ ਕਿਹਨੂੰ ਜਿਤਾਓਗੇ ਇਸ ਵਾਰ?
ਹੈਂ?
ਕਿਹਨੂੰ ਜਿਤਾਓਗੇ ਇਸ ਵਾਰ?
ਕੋਈ ਜਿੱਤ ਜੇ ਭਰਾਵਾ, ਕੰਮ ਤਾਂ ਕਿਸੇ ਨੇ ਨਹੀਂ ਕਰਨਾ।
ਬਾਪੂ ਕਿਹਨੂੰ ਜਿਤਾਓਗੇ ਇਸ ਵਾਰ?
ਡਿੰਪੀ ਨੂੰ ਜੀ।
ਕਾਰਨ?
ਕਾਰਨਾ ਵੇਖੀ ਜਾਂਦੇ ਹੁਣ।
ਅੱਛਾ ਠੀਕ ਹੈ ਜੀ।
ਹੈਂ?
ਠੀਕ ਹੈ ਜੀ।
ਹਾਂ
ਬਾਈ ਕਿਹਨੂੰ ਜਿਤਾਓਗੇ ਇਸ ਵਾਰ?
ਬਸ ਡਿੰਪੀ ਜਿੱਤੇਗੇ ਜੀ।
ਆਹ ਬਾਈ ਖੜਾ, ਬਾਈ ਕਿਹਨੂੰ ਜਿਤਾਉਣਾ ਇਸ ਵਾਰ ਫਿਰ?
ਡਿੰਪੀ ਜਿੱਤੂਗਾ ਜੀ। ਹੋਰ ਕੀ।
ਬਾਪੂ ਕਿਹਨੂੰ ਜਿਤਾਉਣਾ ਫਿਰ?
ਅਸੀਂ ਕੋਈ ਜਿੱਤ ਰਹੀ ਹੈ ਸਾਡੇ ਨੂੰ ਤਾਂ, ਅਸੀਂ ਤਾਂ ਦਿਹਾੜੀ ਕਰਨੀ ਆ, ਦਿਹਾੜੀ ਕਰਨੀ ਆ। ਮੇਰਾ ਤਾਂ ਕੋਠਾ ਵੀ ਨਹੀਂ ਪਿਆ, ਉਵੇਂ ਪਿਆ, ਪੰਨਾ ਪਾ ਕੇ ਪੈਣਾ ਰਾਤ ਨੂੰ।
ਇਹ ਸਨ ਹਲਕਾ ਗਿੱਦੜਬਾਹੇ ਲੋਕਾਂ ਦੀ ਰਾਏ। ਦੇਖਦੇ ਆ ਨਤੀਜੇ ਕੀ ਆਉਂਦੇ ਆ, ਸਮਾਂ ਦੱਸੂਗਾ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, Gidderbaha.